ਦੂੰਗੀ। ਜਿਹੜਾ ਹੱਕ ਸੱਚ ਤੇ ਨਹੀਂ ਨਾ ਖੜਦਾ, ਜਿਹੜਾ ਹਾਈ ਕੋਰਟ ਤੇ ਵੀ ਨਹੀਂ ਖੜਦਾ।
ਜੇ ਮੇਰੀ ਸੱਸ ਨੇ ਮੈਨੂੰ ਮੇਰੇ ਘਰ ਦੇ ਤੋਂ ਤੋੜਿਆ ਨਾ, ਤੇ ਰੰਡੀ ਆਪ ਵੀ ਹੋ ਕੇ ਬੈਠੀ ਆ।
ਬਸ ਕੱਢ ਗਾਲਾਂ, ਏਦਾਂ ਹੀ ਹੋਣਾ।
ਬੈਠੀ ਆ।
ਤੇ ਰੰਡੀਆਂ ਹੀ ਹੋਣ।
ਕੁੜੀਆਂ ਵੀ
ਜਿਹੜੇ ਸੱਚ ਤੇ ਨਹੀਂ ਖੜਦੇ, ਉਹ ਵੀ ਰੰਡੀਆਂ ਹੀ ਹੋਣ, ਉਹਨਾਂ ਦੀਆਂ ਧੀਆਂ ਵੀ, ਉਹਨਾਂ ਦੀਆਂ ਭੈਣਾਂ ਵੀ ਰੰਡੀਆਂ ਹੋਣ ਵੀ। ਹਾਂ, ਹੱਕ ਸੱਚ ਤੇ।
ਜਾ ਕੇ ਝੂਠ ਮਾਰਨ ਡਿਆ।
ਉਹਨਾਂ ਦੀਆਂ ਧੀਆਂ, ਉਹਨਾਂ ਦੀਆਂ ਭੈਣਾਂ ਰੰਡੀਆਂ ਕਰੀਂ। ਸੱਚੇ ਪਾਤਸ਼ਾਹ ਤੇਰੇ ਅੱਗੇ ਝੋਲੀ ਅੱਡੀ ਤੇ ਇੱਥੇ ਹੀ ਝੋਲੀ ਝਾੜੀ ਹੂੰ ਸੱਚੇ ਪਾਤਸ਼ਾਹ, ਇਹ ਮੇਰੇ ਵੱਲੋਂ ਝਾੜੀ ਹੂੰ, ਜਥੇਦਾਰਨੀ ਮਨਪ੍ਰੀਤ ਕੌਰ ਵੱਲੋਂ। ਇਹ ਜਥੇਦਾਰਨੀ ਮਨਪ੍ਰੀਤ ਕੌਰ ਵੱਲੋਂ ਝੋਲੀ ਝਾੜੀ ਉਹਨਾਂ ਖਿਲਾਫ ਵੀ ਉਹਨਾਂ ਦੀਆਂ ਭੈਣਾਂ ਵੀ ਧੀਆਂ ਵੀ ਰੰਡੀਆਂ ਕਰ, ਜਿਹੜੇ ਹੱਕ ਸੱਚ ਤੇ ਨਹੀਂ ਖੜਦੇ ਧੀਆਂ ਨਾਲ, ਵੀ ਉਹਨਾਂ ਨਾਲ ਵੀ ਇਸੇ ਤਰ੍ਹਾਂ ਹੀ ਹੋਵੇ ਵੀ ਘਰ 'ਚ ਧੀਆਂ ਬਹਿਣਗੀਆਂ, ਭੈਣਾਂ ਬਹਿਣਗੀਆਂ, ਫੇਰ ਅਹਿਸਾਸ ਹੋਊਗਾ ਵੀ ਸਾਡੀ ਭੈਣ ਕਿਉਂ ਨਹੀਂ ਅੰਦਰ ਜਾਣ ਦਿੰਦੇ, ਸਾਡੀ ਧੀ ਕਿਉਂ ਨਹੀਂ ਜਾਣ ਦਿੰਦੇ। ਹਾਂ।
ਨਹੀਂ, ਜੱਜ ਦੇ ਆਰਡਰ ਨੇ, ਤੁਸੀਂ ਬੰਨ੍ਹ ਲਓ। ਵੀ ਜੱਜ ਆਪਦੇ ਘਰੇ ਰਹੇ ਕੁੜੀਆਂ, ਤੁਸੀਂ ਬੰਨ੍ਹ ਲਓ।
ਫਿਰ ਜੱਜ ਨੇ ਫਿਰ ਨਾਲ ਪ੍ਰਸ਼ਾਸਨ ਭੇਜਣਾ ਸੀ।
ਪ੍ਰਸ਼ਾਸਨ ਕੋਲੇ ਗਏ ਨਹੀਂ, ਅਸੀਂ ਗਏ ਆ ਪ੍ਰਸ਼ਾਸਨ ਕੋਲੇ।
ਰਿਪੋਰਟ ਦਿੱਤੀ ਹੋਈ।
ਨਹੀਂ, ਉਹ ਉਹੀ ਮੈਂ ਪ੍ਰਸ਼ਾਸਨ ਨੂੰ ਵੀ ਇਹ ਗੱਲ ਕਹੀ ਆ ਨਾ, ਉਹ ਪ੍ਰਸ਼ਾਸਨ ਕੀ ਕਹਿੰਦਾ, ਕਹਿੰਦਾ ਜੇ ਨਾ ਬਿਠਾਓ ਨਾ, ਅਸੀਂ ਪਰਚੇ ਕਰਾਂਗੇ।
ਹਾਂ, ਕਹਿ ਤਾ, ਪਰਚਿਆਂ ਦਾ ਕਹਿ ਤਾ ਉਹਨਾਂ ਨੇ। ਉਹ ਕਹਿੰਦੇ ਘਰ ਬਿਠਾ ਕੇ ਆਓ ਤੁਸੀਂ, ਜਾਓ ਵੀ, ਕਹਿ ਤਾ ਉਹਨਾਂ ਨੇ। ਕਹਿ ਕੇ ਭੇਜਿਆ। ਆ ਵਕੀਲ,
ਇੱਕ ਮਿੰਟ ਭੈਣਾ, ਭੈਣ ਮੇਰੀਏ, ਭੈਣਾ।
ਵਕੀਲ ਨਾਲ, ਅਸੀਂ ਵਕੀਲ ਨਾਲ ਗੱਲ ਕਰਾਂਗੇ, ਤੁਹਾਡੀ ਹਾਈ ਕੋਰਟ ਦਾ ਵਕੀਲ ਆ। ਹਾਂ, ਰਹਿਣ ਦੋ। ਉਹ ਜਦੋਂ ਆਪਦੀਆਂ ਰੰਡੀਆਂ ਹੋਈਆਂ, ਫਿਰ ਪਤਾ ਲੱਗੂਗਾ ਦੀਵਾਲੀ ਵਾਲੇ ਦਿਨ ਸਰਾਪ ਲੈਣ ਦੇ। ਤੁਹਾਡੇ ਬੂਹਿਆਂ ਨੂੰ ਵੀ ਜਿੰਦਰੇ ਵੱਜਣਗੇ, ਹੰਕਾਰੀਆਂ ਦੇ ਹੰਕਾਰ ਟੁੱਟਣਗੇ। ਪਿੱਟ ਇੱਥੇ ਨਹੀਂ ਤੂੰ ਕਰ ਇਹਨਾਂ ਦੇ, ਤੇਰਾ ਸਰਾਪ ਬਹੁਤ ਪੈਣਾ ਵਾ ਵੀ ਹੰਕਾਰੀਆਂ ਦੇ ਹੰਕਾਰ ਟੁੱਟਣਗੇ, ਇਹਨਾਂ ਦੀਆਂ ਰੰਡੀਆਂ ਹੋਣਗੀਆਂ, ਇਹਨਾਂ ਦੀਆਂ ਵੀ ਇਸੇ ਤਰ੍ਹਾਂ ਸਹੁਰਿਆਂ ਘਰੋਂ ਕੱਢਣਗੇ ਤੇ ਹਾਈ ਕੋਰਟ ਦੇ ਆਰਡਰ ਲੈਣਗੇ। ਇਹ ਦੋਗਲਿਆਂ ਦੇ ਵੀ ਇਦਾਂ ਹੀ ਚਿਹਰੇ ਸਾਹਮਣੇ ਆਉਣਗੇ।
ਘਰ ਚੱਲ, ਤੈਨੂੰ ਕੌਣ ਡੱਕੂਗਾ? ਚੱਲ, ਚੱਲ ਤੂੰ ਆਪਦੇ ਘਰੇ।
ਬਾਬਾ, ਮੈਂ ਇੱਥੇ ਹੀ ਰਹਿਣਾ ਇੱਥੇ। ਮੈਂ ਮਾਰਨ ਜਾਣਾ ਤੇ ਮੈਂ ਇੱਥੇ ਹੀ ਖੜੀ ਆ, ਮਾਰ ਕੇ ਤੇ
ਬਸ ਇੱਕੋ ਹੀ ਗੱਲ ਰੱਖ, ਜਿਹੜਾ ਦੋਗਲਾ ਬੰਦਾ ਵੱਡਵੀਂ ਗੱਲ ਕਰਦਾ ਨਾ, 25 ਸਾਲ ਦੀਆਂ ਰੰਡੀਆਂ ਹੋਣ, ਰੰਡੀਆਂ ਹੋ ਕੇ ਇਸੇ ਤਰ੍ਹਾਂ ਥਾਣਿਆਂ 'ਚ ਜਾਣ ਤੇ ਕਚਹਿਰੀਆਂ 'ਚ ਜਾਣ। ਹਾਂ, ਦੀਵਾਲੀ ਵਾਲਾ ਦਿਨ ਆ, ਜਿਹੜੇ ਬਾਣੇ ਪਾ ਕੇ ਡੁਪਲੀਕੇਟ ਘੁੰਮਦੇ ਨਾ, ਉਹਨਾਂ ਦੀਆਂ ਰੰਡੀਆਂ ਹੀ ਹੋਣੀਆਂ ਵਾ, ਉਹਨਾਂ ਨੂੰ ਇਹੋ ਜਿਹਾ ਸਰਾਪ ਪੈਣਾ ਵਾ।
ਜੀ ਬਾਣਾ ਪਾਇਆ ਇਹਨੂੰ, ਇਹਨੂੰ ਇੱਕ ਕੁੜੀ ਨਾਲ ਗੱਲ ਕਰਨ ਦੀ ਅਕਲ
ਆਹ ਕਹਿੰਦੇ ਜਥੇਦਾਰ ਨੂੰ ਨਹੀਂ ਪੁੱਠਾ ਬੋਲਿਆ, ਜਥੇਦਾਰ ਨੂੰ ਪੁੱਠਾ ਬੋਲਿਆ, ਮੈਂ ਬਕਾਲੀਆ ਦਾ ਸਿੰਘ ਆ।
ਬੋਲਦਾ ਕਦੀ ਤੂੰ ਵੀ ਡੀਐਸਪੀ ਲੱਗਾ ਐਮਐਲਏ ਦਾ।
ਫੇਰ?
ਦੀ ਸ਼ੀਸ਼ੀ ਲੈ ਲਾ।
ਹਾਂ।
ਬੂਹਾ ਟੱਪ ਕੇ ਅੰਦਰ ਵੜ ਜਾ, ਨਿਆਣਾ ਵਾੜ ਲਾ, ਜਦੋਂ ਤੈਨੂੰ ਕੋਈ ਕੁਛ ਆਖੂ ਤੇ ਆਪਣੇ ਆਪ ਬੁਲਾ ਦੇ।
ਆ ਬਾਬੇ ਬਕਾਲੀਏ ਦੀ ਸੰਗਤ ਸੁਣ ਲਈ ਨਾ ਤੁਸੀਂ, ਲਾਈਵ ਸੁਣੀ ਆ ਸੰਗਤ ਜੀ, ਬਹੁਤ ਸੰਗਤ ਹੁਣ ਜੁੜੀ, ਹੁਣ 16 ਜਾਣੇ ਰਹਿ ਗਏ ਆ, ਲਾਈਵ ਆਓ ਤੇ ਤੁਸੀਂ ਸੁਣੋ ਵੀ, ਫੇਰ ਸੁਣੋ ਤੁਸੀਂ। ਹਾਂ।
ਚੱਲ ਤੂੰ ਉਹ ਮੁੰਡਾ ਲੈ ਕੇ ਚੱਲ ਅੰਦਰ।
ਬੇਇੱਜ਼ਤੀਆਂ ਕਰਦੇ ਆ, ਸਾਡੇ ਹੱਕ ਸੱਚ ਤੇ ਨਹੀਂ ਖੜਦੇ ਬਾਣੇ ਪਾ ਕੇ। ਲੱਤਾਂ ਭਾਰ ਨਹੀਂ ਝੱਲਦੀਆਂ, ਸਿੱਧਾ ਹੀ ਕਹੋ ਵੀ ਲੱਤਾਂ ਭਾਰ ਨਹੀਂ ਝੱਲਦੀਆਂ, ਲੱਤਾਂ ਭਾਰ ਨਹੀਂ ਝੱਲਦੀਆਂ, ਧੀਆਂ ਬਿਠਾ ਨਹੀਂ ਸਕਦੇ।
ਕਰਦੇ ਵਿਕੇ।
ਥੋੜਾ ਜਿਹਾ ਜਥੇਦਾਰ ਲਾਗੇ ਵੀ ਖੜੋ, ਮੈਂ ਵੀਡੀਓ 'ਚ ਥੋੜਾ ਜਿਹਾ ਉਹਦੇ ਥੋੜਾ ਸਪੋਰਟ ਕਰੋ।
ਬਾਣਾ ਪਾਇਆ ਇਹਨੇ।
ਥੋੜਾ ਲਾਗੇ ਖੜੋ ਸਪੋਰਟ 'ਚ।
ਮੈਨੂੰ ਫਿਰ ਉਹਦੇ ਵੱਲ ਵੇਖ ਕੇ ਗੁੱਸਾ ਆਉਂਦਾ ਇਹਦੇ ਵੱਲ।
ਸਪੋਰਟ 'ਚ ਖੜੋ ਮਾੜਾ ਜਿਹਾ। ਜਥੇਦਾਰ ਨੂੰ ਕਹੇ ਆਓ ਚੱਲੀਏ ਆਪਾਂ, ਛੱਡੋ ਪਰਾਂ।
ਜਿਹਨੇ ਕੁੜੀ ਜੰਮੀ ਮੇਰੇ ਘਰ ਵਾਲੇ ਨਾਲ, ਉਹਨੂੰ ਤਾਂ ਕੱਢੋ ਪਹਿਲਾਂ।
ਆ ਭੈਣ ਭਰਾ ਦਾ ਰਿਸ਼ਤਾ ਤੇ ਤੁੜਾ ਨਹੀਂ ਸਕੇ, ਡੋ ਫਿੱਟੇ ਮੂੰਹ ਕਰ। ਹਾਂ।
ਜਿਹੜੀ ਆਪਣੇ ਭਰਾ ਨਾਲ ਹੀ ਲੈਣ, ਭਰਾ ਨੇ ਵਿਆਹ ਕਰਾ ਕੇ ਭਰਾ ਨਿਆਣਾ ਜੰਮ ਲਿਆ।
ਤੇ ਬਾਬੇ ਬਕਾਲੀਏ ਸਾਥ ਦਿੰਦੇ, ਪੰਪ ਦਿੰਦੇ ਵੀ ਰੋ ਵੀ, ਭੈਣਾਂ ਦੇ ਰਿਸ਼ਤੇ ਬਣਾਓ ਵੀ। ਆ ਬਾਬੇ ਬਕਾਲੀਏ ਸਾਥ ਦਿੰਦੇ ਆ। ਆ ਸਾਡੇ ਗਰੀਬਾਂ ਨੂੰ ਨਹੀਂ ਅਕਲ ਆਉਂਦੀ ਵੀ, ਜਿਹੜੇ ਬਾਟੇ ਦੋ ਕਰਦੇ ਜਾ ਕੇ ਉਹਨਾਂ ਦੇ ਪੈਰਾਂ 'ਚ ਬਹਿੰਦੇ। ਮੈਂ ਤਾਂ ਸਿੱਧਾ ਹੀ ਕਹੂੰਗੀ, ਜਿਹੜੇ ਆਪਣੇ ਮੇਜਰ ਸਿੰਘ ਸੋਢੀ ਹੋ ਗਿਆ, ਰਾਜਾ ਰਾਜ ਸਿੰਘ ਹੋ ਗਿਆ, ਉਹਦੇ ਨਾਲ ਤਾਂ ਖੜਦੇ ਨਹੀਂ ਤੁਸੀਂ। ਆ ਬੁੱਢੇ ਦਲ ਦੇ ਸਿੰਘਾਂ ਨੂੰ ਇੱਕ ਵੀ ਫੋਨ ਕਰ ਲਾ ਵੀ ਸਾਡੀ ਭੀੜ ਪਈ ਆ ਜਾਂ ਸਾਡੇ ਮੁੰਡੇ ਨੂੰ ਕੁੱਟ ਕੇ ਖੜੂ ਆਣ ਕੇ ਕੋਈ, ਕੋਈ ਨਹੀਂ ਖੜਦਾ ਹੈਗਾ। ਜਿਹੜੇ ਤੁਹਾਡੇ ਆਪਣੇ ਸਿੰਘ ਖੜਦੇ ਨਾ ਆਪਣੇ ਲੋਕਾਂ ਨਾਲ, ਤੇ ਉੱਥੇ ਲੋਕ ਸਾਡੇ ਵੀ ਨਹੀਂ ਖੜਦੇ ਹੈਗੇ। ਸਾਡੇ ਲੋਕਾਂ ਨੂੰ ਵੀ ਨਹੀਂ ਅਕਲ ਆਉਂਦੀ, ਸਾਡੇ ਲੋਕਾਂ ਨੂੰ ਵੀ ਆ ਪੈਰਾਂ 'ਚ ਬਿਠਾਉਂਦੇ ਅਗਲੇ। ਸਾਡੇ ਲੋਕਾਂ ਨੂੰ ਵੀ ਨਹੀਂ ਰਾਜ ਕਰਨਾ ਆਉਂਦਾ। ਇਹ ਨਕਲੀ ਬਾਣੇ ਪਵਾ ਕੇ 2-2 ਲੱਖ ਰੁਪਈਆ ਪਵਾਈ ਜਾਂਦੇ ਆ। ਅਸੀਂ ਘੱਟੋ ਘੱਟ ਸਾਡੇ ਕੋਲ ਜ਼ਿਮੀਂਦਾਰਾਂ ਦੇ ਕੇਸ ਵੀ ਲਿਖੇ ਪਏ ਆ। 2-2 ਲੱਖ ਰੁਪਈਆ ਲੈ ਕੇ ਮੁੜ ਕੇ ਜਾਂਦੇ ਨਹੀਂ ਆ। ਆਹ ਸਾਡੇ ਕੋਲ ਕਿੰਨੀ ਗਿਣਤੀ ਦੱਸ ਨਹੀਂ, ਸਾਡੇ ਕਿੰਨੀਆਂ ਬੀਬੀਆਂ ਆ ਗਈਆਂ ਵੀ ਸਾਡੇ ਕੋਲ ਫਲਾਣੇ, ਅਸੀਂ ਨਾਂ ਨਹੀਂ ਲੈਂਦੇ ਦਲ ਪੰਥ ਦੇ ਵੀ ਕਾਹਨੂੰ ਬਦਨਾਮੀ ਕਰਨੀ ਆ। ਆ ਫਲਾਣੇ ਦਲ ਨੇ ਸਾਡੇ ਕੋਲ ਬੈਠੇ ਨੇ ਲੱਖ ਰੁਪਈਆ ਪਵਾ ਲਿਆ, 2 ਲੱਖ ਪਵਾ ਲਿਆ, ਧੀਆਂ ਘਰ ਬਿਠਾ ਕੇ ਨਹੀਂ ਆਉਂਦੇ। ਆ ਮਹਾਰਾਜ ਨੇ ਬਾਣੇ ਇਸ ਕਰਕੇ ਪਵਾਏ ਆ, ਇੱਕ ਔਰਤ ਨੂੰ ਲੁੱਟਣ ਕਰਕੇ ਪਵਾਏ ਆ ਬਾਣੇ ਸਾਨੂੰ? ਸਾਨੂੰ ਹੱਕ ਸੱਚ ਤੇ ਖੜਨ ਵਾਸਤੇ ਬਾਣੇ ਪਵਾਏ ਆ। ਫੇਰ ਵੀ ਹੱਕ ਸੱਚ ਤੇ ਖੜਨ ਵਾਸਤੇ ਬਾਣੇ ਪਵਾਏ ਸਾਨੂੰ।
ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦਾ ਸਾਰਾ ਕੁਝ A to Z ਇੱਕ ਕਹਿਣ ਦਾ ਮਤਲਬ ਬਚਨ ਕਰਤਾ।
ਹਾਂ।
ਵੀ ਛੱਡਣ ਚ ਹੈਗੇ ਹੋ ਜਾਂ ਨਾ?
ਅੱਛਾ,
ਵੀ ਅਸੀਂ ਛੱਡਣਾ ਚਾਹੁੰਦੇ ਹੋ? ਉਹ ਕਹਿੰਦੇ ਵੀ ਠੀਕ ਆ, ਸਾਰੀ ਗੱਲਬਾਤ ਆ, ਕੋਈ ਉਹ ਨਹੀਂ ਹੈਗਾ। ਇਹਨਾਂ ਨੂੰ ਸਮਝਾਉਣ ਦੇ ਵਿੱਚ ਜਿਹੜਾ ਥੋੜਾ ਜਿਹਾ ਕੀੜਾ ਫਸਿਆ ਹੁੰਦਾ, ਉਹ ਕੱਢਣਾ ਪੈਂਦਾ ਵਾ। ਹਾਂ।
ਨਹੀਂ, ਸਿੱਧਾ ਹੀ ਕਹੋ, ਰੰਡੀਆਂ ਹੋਣਗੀਆਂ ਤੇ ਬਹਿਣਗੀਆਂ ਇੱਥੇ ਤੁਹਾਡੀਆਂ ਵੀ ਧੀਆਂ ਭੈਣਾਂ। ਸਿੱਧਾ ਹੀ ਕਹੋ।
ਮੈਨੂੰ ਕੱਢਿਆ।
ਸ਼ਰਾਬ ਤੇ ਪੈ ਹੀ ਜਾਣਾ।
ਖਸਮ ਮਰ ਗਿਆ ਮੇਰੀ ਸੱਸ ਦਾ। ਬੜੀ ਮੁਸਤਾਬਾਦ ਗਾੜੀ ਲਾਇਆ ਇਹਨੇ, ਦੇਵਾ ਬਣੀ ਫਿਰਦੀ ਪਹਿਲਾਂ ਤੂੰ।
ਪੈ ਹੀ ਜਾਣਾ ਵਾ। ਇਹ ਤੁਹਾਨੂੰ ਕਿਹੜੀ ਜੇਲ੍ਹ ਨਾ ਗੱਜਣਾ ਵਾ ਹੈਗਾ? ਸੰਗਰੂਰ ਜੇਲ੍ਹ, ਨਾਭਾ ਜੇਲ੍ਹ, ਪਟਿਆਲਾ ਜੇਲ੍ਹ, ਰੋਪੜ ਜੇਲ੍ਹ, ਸਭ ਤੋਂ ਜ਼ਿਆਦੀਆਂ ਜੱਟਾਂ ਦੀਆਂ ਧੀਆਂ ਬੈਠੀਆਂ ਉੱਥੇ। ਉਹ ਆਪਣੀ ਅਣਖ ਤੇ ਜਗਾਓ, ਧੀਆਂ ਦੇ ਕੱਢੋ ਜਿਹੜੇ ਸਹੁਰੇ ਨੇ ਨਜਾਇਜ਼ ਪਰਚੇ ਕਰਕੇ ਦਿੱਤੇ ਅੰਦਰ।
ਕਦੀ ਮੈਂ ਲੈ ਕੇ
ਹੱਥ ਲਾਇਆ ਮੈਲੀਆਂ ਹੁੰਦੀਆਂ ਧੀਆਂ। ਸਾਡੇ ਇੱਥੇ ਮੁੰਡਿਆਂ ਨੂੰ ਰਿਸ਼ਤੇ ਨਹੀਂ ਚੜ੍ਹਦੇ ਜੱਟਾਂ ਦਿਆਂ ਨੂੰ। 100% ਤੇ 200% ਧੀਆਂ ਤੇ ਉੱਥੇ ਵਾੜੀਆਂ ਜੇਲ੍ਹਾਂ 'ਚ। ਗੱਲ ਤੇ ਕਰਨ ਆਣ ਕੇ, ਚਾਹੇ ਬਾਬੇ ਬਕਾਲੀਏ ਦੇ, ਚਾਹੇ ਬੁੱਢੇ ਦਲ ਦੇ ਆ, ਵੀ ਕਿੰਨੀਆਂ ਧੀਆਂ ਜੱਟਾਂ ਦੀਆਂ ਉੱਥੇ ਜੇਲ੍ਹਾਂ 'ਚ ਬੈਠੀਆਂ, ਜਿਹੜੀਆਂ ਸਹੁਰਿਆਂ ਨੇ ਫਸਾਈਆਂ ਹੋਈਆਂ। ਹਾਂ, ਉਹ ਤੇ ਕੱਢ ਲਓ।
ਆਪਾਂ ਨੂੰ ਬਰਾਦਰੀ ਨਾਲ ਨਹੀਂ ਕੋਈ ਮਤਲਬ ਆਪਾਂ।
ਨਹੀਂ ਬਾਬਾ, ਗੱਲ ਹੱਕ ਸੱਚ ਤੇ ਆ, ਗੱਲ ਸੱਚਾਈ ਤੇ ਆ।
ਗੱਲ ਤੁਹਾਡੀ ਠੀਕ ਹੈ।
ਹਾਂ, ਆਪਣੀਆਂ ਧੀਆਂ ਵੀ ਵਸਾਉਣ ਅੱਗੇ ਲੱਗ ਕੇ। ਧੀਆਂ ਸਭ ਦੀਆਂ ਸਾਂਝੀਆਂ, ਹਰ ਇੱਕ ਨਾਲ ਖੜਨਾ ਚਾਹੀਦਾ ਵਾ।
ਆ ਗਿਆ ਲੈਣ ਤੇ।
ਹੁਣ ਆਂਦਾ ਪਾਤਸ਼ਾਹ, ਜਥੇਦਾਰ ਨਾਲ ਆਂਦਾ ਪਾਤਸ਼ਾਹ ਇੱਧਰ ਆਓ।
ਪਤਾ ਵੀ ਇਹ ਤਾਂ ਦਬਿੰਦੇ ਨੇ ਨਹੀਂ।
ਅੱਛਾ।
ਨਹੀਂ, ਤੂੰ ਕਹਿ ਕਿ ਮੈਂ ਮਰ ਜਾਣਾ, ਜੇ ਮੈਂ ਘਰ ਗਈ ਤੇ ਅੱਜ ਮਰ ਜਾਣਾ, ਮੈਂ ਆਪਣੇ ਸਹੁਰੇ ਹੀ ਜਾਣਾ।
ਅਸੀਂ ਇਦਾਂ ਹੀ ਡਰਦੇ, ਗਾਲ ਭਾਵੇਂ ਲੈ ਜਾਣਾ।
ਹਾਂ।
ਗਾਲ ਲੈ ਜਾ ਰੁਪਈਆ ਨਹੀਂ ਅੱਗੇ।
ਹਾਂ, ਲਾਣਾ ਗਲ ਕੋਈ ਲਾ ਦਵੇ ਆਣ ਕੇ, ਹੱਕ ਸੱਚ ਤੇ ਖੜੇ ਆ।
ਇੱਕ ਦਿਨ ਤਾਂ ਮਰਨਾ ਹੀ।
ਹਾਂ, ਗੱਲ ਤੇ ਕਰਨ ਆਣ ਕੇ ਟਾਈਮ ਟੇਬਲ ਤੇ ਆਣ ਕੇ। ਸਾਰੇ ਹੈਗੇ ਰਾਜ ਮੇਰੇ ਕੋਲ। ਮੈਂ ਵੀ ਇੱਕ ਇੱਜ਼ਤ ਇਹਨਾਂ ਦੀ ਓ ਵੱਜਦੀ ਸੀ ਬਾਜਵਾ ਦੀ, ਮੈਂ ਵੀ ਇਹਨਾਂ ਦੀ ਓ ਗੋਦ ਲੱਗਦੀ ਸੀ। ਮੇਰੇ ਨਾਲ ਕਿੰਨਾ ਕੁ ਖੜ ਗਏ। ਮੈਂ ਬਾਬੇ ਬਕਾਲੀਆ ਦੇ ਵੀ ਜਾ ਕੇ ਵੇਖਿਆ, ਚੱਬੇ ਵੀ ਜਾ ਕੇ ਵੇਖਿਆ ਕਿ ਮੇਰੀ ਗੋਦ ਵਿੱਚ ਬਾਜਵਾ ਲੱਗਦਾ। ਮੈਂ ਇੱਜ਼ਤ ਨੂੰ ਦਾਗ ਨਹੀਂ ਲਾਇਆ ਕਿ ਮੈਨੂੰ ਉੱਥੇ ਘਰੇ ਵਾੜ ਕੇ ਆਓ। ਕਿਸੇ ਨੇ ਨਹੀਂ ਵਾੜਿਆ ਹੈਗਾ, ਕੋਈ ਨਹੀਂ ਖੜਿਆ ਹੱਕ ਸੱਚ ਤੇ। ਫਿਰ ਬਾਣੇ ਦਿਖਾਵੇ ਵਾਸਤੇ ਪਾਏ ਹੋਏ ਆ। ਅਸਲੇ ਕਾਹਦੇ ਵਾਸਤੇ ਟੰਗੇ ਆਪਾਂ? ਜੇ ਅਸਲਾ ਕਰਕੇ ਆਪਾਂ ਇੱਕ ਧੀ ਨਹੀਂ ਘਰੇ ਛੱਡ ਸਕਦੇ, ਅਸਲੇ ਕਾਹਦੇ ਵਾਸਤੇ ਟੰਗੇ ਫਿਰ ਆਪਾਂ? ਫਿਰ ਅਸਲੇ ਆਪਾਂ ਸ਼ੋਸ਼ਣ ਵਾਸਤੇ ਰੱਖ ਲਿਆ ਵੀ ਅਸਲਾ ਟੰਗਿਆ ਜੀ, ਸਿੰਘ ਆ ਗਏ ਜੀ, ਰਾਹ ਛੱਡ ਦੋ। ਸ਼ਸਤਰ ਫਿਰ ਕਾਹਦੇ ਵਾਸਤੇ ਰੱਖੇ ਹੋਏ? ਦਿਖਾਵੇ ਵਾਸਤੇ। ਤੇ ਬੀਬੀਆਂ ਵੀ ਬਹੁਤ ਸਾਥ ਦਿੰਦੀਆਂ ਪਈਆਂ ਆਂਢ ਗੁਆਂਢ ਵੀ। ਬਾਕੀ ਤੁਸੀਂ ਦੇਖ ਸਕਦੇ ਆ। ਉਹ ਆ ਜਾਓ, ਕਾਹਨੂੰ ਬਹਿਸ ਕਰਦੇ ਉਸ ਮੂਰਖ ਨਾਲ। ਲੈ ਕੇ ਆ ਬਾਬੇ 911 ਬੰਦਾ ਜਿਹੜਾ ਨਾ ਦੋਗਲਾ ਲੱਗਦਾ ਮੈਨੂੰ।
ਲੱਗਦਾ ਹੈ ਵੀ ਨਹੀਂ ਕਿਸੇ ਦਲ ਦੁਲ ਦਾ, ਉਹਦਾ ਨਕਲੀ।
ਹੈ ਨਹੀਂ, ਨਕਲੀ ਆ। ਦਲ ਦਾ ਹੁੰਦਾ ਕੋਈ ਆਇਆ ਨਾ ਹੁੰਦਾ। ਇਹਨੂੰ ਕੋਈ ਲਾਇਸੈਂਸ ਹੀ ਵਿਖਾ ਦੇ ਦਲ ਪੰਥ ਦਾ, ਦਲ ਪੰਥ ਦਾ ਲਾਇਸੈਂਸ ਹੀ ਵਿਖਾ ਦੇ ਸਾਨੂੰ ਵੀ ਬੁੱਢੇ ਦਲ ਦਾ ਲਾਇਸੈਂਸ। ਸੰਗਤ ਜੀ, ਅਸੀਂ ਲਾਇਸੈਂਸ ਵੀ ਪੁੱਛਿਆ ਆ ਉਹਦੇ ਕੋਲੋਂ ਵੀ ਕਿਹੜੇ ਦਲ ਪੰਥ ਦਾ ਤੇਰੇ ਕੋਲ ਲਾਇਸੈਂਸ ਆ, ਸਾਨੂੰ ਲਾਇਸੈਂਸ ਵਿਖਾ। ਸਾਨੂੰ ਲਾਇਸੈਂਸ ਨਾ ਬੁੱਢੇ ਦਲ ਦਾ ਦਿਖਾਇਆ ਉਹਨੇ, ਨਾ ਬਾਬੇ ਬਕਾਲੀਏ ਦਾ ਦਿਖਾਇਆ। ਬਸ ਇੰਨਾ ਕਹਿ ਰਿਹਾ ਕਿ ਅਸੀਂ ਬਾਬੇ ਬਕਾਲੀਏ ਦੇ ਸਿੰਘ ਆ, ਠੀਕ ਹੈ ਨਾ? ਸਾਡੇ ਕੋਲ ਪੂਰਾ ਵੈਸੇ ਸਬੂਤ ਨਹੀਂ ਹੈਗਾ, ਪਰ ਸਾਨੂੰ ਉਹਨੇ ਕੋਈ ਪੱਖ ਨਹੀਂ ਰੱਖਿਆ ਹੈਗਾ ਸਿੰਘ ਨੇ, ਜਿਹੜਾ ਆਣ ਕੇ ਪੁੱਠਾ ਇੱਥੇ ਬੋਲਿਆ। ਪਰ ਮੈਂ ਸਿੰਘਾਂ ਨੂੰ ਹੋਰ ਵੀ ਕਹੂੰਗੀ ਵੀ ਆਪਾਂ ਹੱਕ ਸੱਚ ਤੇ ਖੜੋ, ਵੀ ਕਿਸੇ ਨਾਲ ਉਹ ਨਹੀਂ ਹੁੰਦਾ, ਕਿਸੇ ਨਾਲ ਕੋਈ ਗਰੀਬ ਨਹੀਂ, ਕੋਈ ਹੈ ਨਾ, ਜਾਤ ਪਾਤ ਨਹੀਂ ਹੈਗੀ। ਸਭ ਤੋਂ ਜ਼ਿਆਦਾ ਤਾਂ ਮੇਨ ਗੁਰੂ ਰਾਮਦਾਸ ਦਾ ਸਰੋਵਰ ਆ, ਉੱਥੇ ਕਿੰਨੀਆਂ ਜਾਤਾਂ ਇਸ਼ਨਾਨ ਕਰਦੀਆਂ, ਭਈਏ ਕਰਦੇ, ਮੁਸਲਮਾਨ ਕਰਦੇ, ਕਿੰਨੇ ਕਰਦੇ ਆ।
ਮੈਂ ਕਿਹਾ ਜੇ ਤੂੰ ਕੋਈ ਕਰਨਾ ਨਹੀਂ ਤੇ ਲੈਣ ਕੀ ਆਇਆ? ਜੇ ਤੂੰ ਕੁਛ ਕਰਨਾ ਹੀ ਨਹੀਂ ਤੇ ਤੂੰ ਮੇਰੇ ਫੈਸਲੇ ਚ ਲੈਣ ਕੀ ਆਇਆ?
ਆਹੋ, ਠੀਕ ਆ।
ਠੀਕ ਆ ਨਾ?
ਅੱਗੇ ਭੇਜਿਆ ਕਿੰਨੇ ਤੈਨੂੰ?
ਆਹੋ।
ਭੇਜਿਆ ਕਿੰਨੇ ਤੈਨੂੰ?
ਕੌਣ ਆ ਤੂੰ?
ਹਾਂ।
ਤੂੰ ਤੇ ਨਹੀਂ ਚੱਜ ਫਿਰ। ਤੂੰ ਨਹੀਂ ਮੈਨੂੰ ਘਰੇ ਵੜਨ ਦੇਵੇਂਗਾ।
ਹਾਂ, ਬਾਕੀ ਗੱਲ
ਲਿਆ ਫਿਰ ਮੈਂ ਇੱਥੇ
ਇਹਨੂੰ ਲਾਇਸੈਂਸ ਵੀ ਨਹੀਂ ਨਿਕਲਿਆ, ਲਾਇਸੈਂਸ ਵੀ ਨਹੀਂ ਦਿਖਾਏ ਵੀ, ਲਾਇਸੈਂਸ ਦਿਖਾਵੇ ਬੁੱਢਾ ਦਲ ਦਾ।
ਦੇਖੀ ਇੱਥੇ ਦੀਦੀ ਨੇ ਪੁੱਠਾ ਬੋਲਿਆ।
ਕਿਹਨੇ ਬੋਲਿਆ?
ਮੈਨੂੰ। ਹਰ ਵਾਰੀ ਇੱਥੇ ਬੋਲਦਾ। ਮੈਂ ਕੀ ਕਰਾਂ? ਖਾਧੇ ਹੋਣੇ ਤੇ ਵਾ ਤੇ ਚਾਰ ਪੈਸੇ ਬਾਬੇ ਨੇ।
ਖਾਧੇ ਹੋਏ ਪੈਸੇ ਸਹੁਰਿਆਂ ਵੱਲੋਂ, ਤਾਂ ਹੀ ਬੋਲੇ, ਤਾਂ ਹੀ ਤੇ ਖੜ ਜਾਂਦੇ ਆ।
ਉਂਗਲਾਂ ਕਰ ਕਰਕੇ।
ਪੁਲਿਸ ਨੇ ਵੀ ਖਾਣੇ।
ਆਹ ਦੇਖੋ ਸੰਗਤ ਜੀ, ਕਿੱਦਾਂ ਇੱਕ ਨਾ ਇੱਕ ਬੀਬੀਆਂ ਨਾਲ ਕਿੱਦਾਂ ਸੈਂਸ ਹੈ ਇਹਨੂੰ ਸਿੰਘ ਨੂੰ ਦੇਖੋ। ਹੁਣ ਪਤਾ ਨਹੀਂ ਇਹ ਕਿਹੜੇ ਦਲ ਦਾ, ਕਿੱਦਾਂ ਸੈਂਸ ਹੈ ਇਹਨੂੰ ਵੇਖੀ ਆਂਦਾ। ਇਹਦੇ ਪਹਿਲਾਂ ਤੁਹਾਨੂੰ ਲਾਈਵ ਦਿਖਾਇਆ ਹੀ ਆ। ਆਹ ਦੇਖੋ ਵੀ ਨਿਹੰਗ ਸਿੰਘ ਇਹਨਾਂ ਨੂੰ ਤਮੀਜ਼ ਇਦਾਂ ਹੁੰਦੀ, ਧੀਆਂ ਭੈਣਾਂ ਦੀ ਇੱਜ਼ਤ ਇਦਾਂ ਕਰਦੇ ਆ। ਦੇਖੋ ਤੁਸੀਂ ਲਾਈਵ। ਆਹ ਦੇਖੋ ਹੁਣ ਆਹ ਖੱਟੇ ਸਰੋਪੇ ਵਾਲਾ ਵਿਚਕਾਰ ਜਿਹੜਾ ਬੀਬੀ ਆ ਬੀਬੀਆਂ ਨੂੰ ਪੁੱਠਾ ਬੋਲਦਾ। ਦੇਖਿਓ, ਆਹ ਦੇਖਿਓ, ਆਹ ਵੇਖਿਓ, ਆਹ ਦੇਖੋ। ਬਿਲਕੁਲ ਤਮੀਜ਼ ਨਹੀਂ ਬੋਲਣ ਦੀ ਹੈਗੀ। ਆਹ ਦੇਖੋ ਕਿੱਦਾਂ ਪੁੱਠਾ ਬੋਲ ਰਿਹਾ।
ਤੇ ਮੈਂ ਕੀ ਕਰਾਂ? ਉਹਨੇ ਮੇਰੀ ਗੱਲ ਹੀ ਨਹੀਂ ਸੁਣੀ।
ਕੀ ਕਹਿੰਦਾ?
ਮੈਂ ਕਿਹਾ ਬਾਬਾ ਜੀ ਮੇਰੀ ਗੱਲ ਸੁਣੋ ਤੁਸੀਂ, ਬਾਬਾ ਜੀ ਤੁਹਾਡੇ ਗਾੜੀ ਹੱਥ ਜੋੜਦੇ, ਮੈਂ ਆਪਣੇ ਘਰੇ ਹੀ ਜਾਣਾ।
ਹਾਂ।
ਵੀ ਉਹਨੇ ਮੇਰੀ ਗੱਲ ਹੀ ਨਹੀਂ ਸੁਣੀ, ਕਹਿੰਦਾ ਮੈਂ ਕੀ ਕਰਾਂ?
ਅੱਛਾ।
ਮੈਂ ਜੇ ਮੈਂ ਤੂੰ ਕਰਨਾ ਨਹੀਂ ਤੇ ਫਿਰ ਲੈ।
ਫਿਰ ਹਾਂ, ਵਿੱਚ ਲੱਤ ਕਿਉਂ ਲਾਈ ਫਿਰ? ਜੇ ਲੱਤਾਂ ਭਾਰ ਹੀ ਨਹੀਂ ਝੱਲਦੀਆਂ, ਫਿਰ ਖੜਦੇ ਕਿਉਂ ਧੀਆਂ ਦੇ ਹੱਕਾਂ 'ਚ? ਹੁਣ ਜਥੇਦਾਰ ਵਿਚਾਰ ਕਰੀ ਜਾਂਦਾ ਨਾ, ਸਵਾਲ ਤੇ ਪੁੱਛਾਂ ਇਹਨੂੰ ਮੈਂ ਪੁੱਛਾਂ ਵੀ। ਜਥੇਦਾਰ ਵਿਚਾਰ ਕਰੀ ਜਾਂਦਾ, ਸਵਾਲ ਤਾਂ ਇਹਨੂੰ ਮੈਂ ਪੁੱਛਾਂ ਬਹੁਤ ਜ਼ਿਆਦੇ, ਜਥੇਦਾਰ ਨਹੀਂ ਬੋਲਣ ਦਿੰਦੇ।
ਤੂੰ ਤੇ ਮੇਰਾ ਉਜਾੜਨ ਦਿਆ, ਵਸਦਾ ਵਸਦਾ ਉਜਾੜਨ ਦਿਆ।
ਕਹਿੰਦਾ ਹੋ ਸਕਦਾ ਤੇਰਾ ਕੋਈ ਨਾ, ਮੈਂ ਹੀ ਘਰ ਵਸਾ ਲੈਣਾ।
ਬਸ ਰੱਖੋ ਛੋਟੀਆਂ ਵੀਡੀਓ ਇਹ ਚੈਨਲ ਤੇ ਨੂੰ ਵੀਡੀਓ ਪਾਵਾਂਗੇ ਸਾਰੀ, ਜਿਹੜੀ ਵੀ ਆਪਾਂ ਜਿਹੜੇ ਵਿਚਾਰ ਰੱਖਾਂਗੇ, ਠੀਕ ਹੈ ਜੀ। ਪਰ ਗੱਲ ਹੱਕ ਸੱਚ ਦੀ ਆ ਤੇ ਗੱਲ ਸਾਡੇ ਲੋਕਾਂ ਦੀ ਵੀ ਆਉਂਦੀ ਆ, ਸਾਡੇ ਕਾਸਟਾਂ ਦੀ ਵੀ ਆਉਂਦੀ ਵੀ ਸਾਡੇ ਲੋਕਾਂ ਨੂੰ ਵੀ ਏਕਤਾ ਚਾਹੀਦੀ ਕਰਨੀ। ਜਿਹੜੇ ਸਾਡੇ ਲੋਕ ਆ ਨਾ, ਜਿਹੜੇ ਇੱਧਰ ਉੱਧਰ ਭਟਕਦੇ ਆ ਨਾ, ਸਾਡੇ ਲੋਕਾਂ ਨੂੰ ਉੱਥੇ ਖੜਨਾ ਚਾਹੀਦਾ ਜਿਹੜਾ ਦਲ ਪੰਥ ਤੁਹਾਡੇ ਨਾਲ ਖੜਦਾ, ਜਿਹੜੀ ਜਥੇਬੰਦੀ ਤੁਹਾਡੇ ਨਾਲ ਖੜਦੀ ਆ। ਤੁਹਾਡੇ ਫੋਨ ਮਾਰੇ ਤੇ ਮਿੰਟੋ ਮਿੰਟ ਪਹੁੰਚਦੇ ਚਾਰ ਸਿੰਘ ਜਥੇਦਾਰ, ਉਹ ਮੰਨੇ ਜਾਂਦੇ ਆ ਵੀ ਹਾਂ ਜੀ ਫਲਾਨੇ ਥਾਂ ਵੀ ਇੱਕ ਧੀ ਨਾਲ ਧੱਕਾ ਹੋ ਰਿਹਾ ਜਾਂ ਕਿਸੇ ਮੁੰਡੇ ਨਾਲ ਧੱਕਾ ਹੋ ਗਿਆ, ਉੱਥੇ ਜਾਤ ਪਾਤ ਨਹੀਂ ਪੁੱਛਣੀ, ਉਹ ਸਿੰਘ ਮੰਨੇ ਜਾਂਦੇ ਅਸਲੀ। ਕਿ ਜਿੱਥੇ ਪਤਾ ਹੈ ਵੀ ਸਾਨੂੰ ਫੋਨ ਆ ਗਿਆ ਵਾ, ਗੱਲ ਸਾਡੇ ਗੁਰੂ ਮਹਾਰਾਜ ਦੇ ਬਾਣੇ ਪਾਏ ਹੱਕ ਸੱਚ ਤੇ ਖੜਨ ਵਾਸਤੇ, ਜਾਤ ਦਾ ਮੈਟਰ ਨਹੀਂ ਆਉਂਦਾ ਇੱਥੇ ਕੋਈ ਵੀ, ਹਨਾ ਜੀ, ਉੱਥੇ ਖੜਨਾ ਹੱਕ ਬਣਦਾ। ਪਰ ਜਿਹੜੇ ਸਿੰਘ ਖੜਦੇ ਨਹੀਂ ਹੈਗੇ, ਲੱਤਾਂ ਹੀ ਨਹੀਂ ਭਾਰ ਝੱਲਦੀਆਂ, ਤੇ ਫਿਰ ਆਪਾਂ ਬਾਣੇ ਦਿਖਾਵੇ ਵਾਸਤੇ ਪਾਏ ਆ, ਇੱਕ ਸਰਕਾਰੀ ਬਾਣੇ ਪਾਏ ਆ। ਫਿਰ ਆਪਾਂ ਕਹਾਣੇ ਗੁਰੂ ਗੋਬਿੰਦ ਸਿੰਘ ਦੇ ਸਿੰਘ ਆ, ਨਿਹੰਗ ਸਿੰਘ, ਤੇ ਕਹਿਣਾ ਸਰਕਾਰੀ ਆ, ਵੱਜਣਾ ਸਰਕਾਰੀ ਬੰਦੇ ਆ, ਵੀ ਸਰਕਾਰ ਦੇ ਆ ਅਸੀਂ, ਵੀ ਅਸੀਂ ਹੈ ਹੀ ਨਹੀਂ ਆ। ਹਾਂ।
ਮੈਂ ਵੇਲਾ ਆ ਹਾਲ।
ਹੁਣ ਆਹ ਧੀ ਆ ਸਾਡੇ ਕੋ, ਆਹ ਧੀ ਆਈ, ਇਹਦਾ ਘਰ ਵਾਲਾ ਜਿਹੜਾ ਵਿਆਹ ਕਰ, ਕਿੰਨੇ ਦਿਨ ਹੋ ਗਏ ਵਿਆਹ ਨੂੰ ਜਦੋਂ ਬਾਹਰ ਚਲ ਗਿਆ ਧੋਖੇ ਨਾਲ?
1.5 ਸਾਲ ਹੋਇਆ ਹੁਣ, 8 ਸਾਲ ਹੋ ਗਏ ਵਿਆਹ ਨੂੰ।
ਵਿਆਹ ਨਹੀਂ, ਵਿਆਹ ਤੋਂ ਬਾਅਦ ਕਿੰਨੇ ਦਿਨਾਂ ਬਾਅਦ ਬਾਹਰ ਚਲ ਗਿਆ ਸੀ?
ਨਹੀਂ ਨਹੀਂ, ਹੁਣ ਗਿਆ ਵਾ, 1.5 ਸਾਲ ਹੋਇਆ।
ਕਿੰਨੇ ਦਿਨ ਰਹੀ ਉਹਦੇ ਨਾਲ?
ਮੈਨੂੰ 6 ਸਾਲ ਹੋ ਗਏ, 6-7 ਸਾਲ ਉਹਦੇ ਨਾਲ ਰਹੀ ਨੂੰ।
ਆਹ ਗੱਲ ਕਰਿਓ।
ਕੌਣ?
ਵਕੀਲ ਸਾਹਿਬ ਆਪਣਾ।
ਇੱਕ ਮਿੰਟ ਜੀ, ਵਕੀਲ ਸਾਹਿਬ ਦਾ ਫੋਨ ਆ ਗਿਆ ਜੀ। ਹੈਲੋ, ਹਾਂਜੀ ਵਕੀਲ ਸਾਹਿਬ ਜੀ।
ਹਾਂਜੀ ਹਾਂਜੀ, ਮੈਂ ਕਹਿੰਦੀ ਬਸ ਘਰ ਵਾੜ ਦਿਓ ਬਸ ਇਹਨਾਂ ਨੂੰ, ਬਸ ਠੀਕ ਹੈ।
ਨਹੀਂ ਵਕੀਲ ਸਾਹਿਬ, ਅਸੀਂ ਘਰੇ ਦੇ ਵਾੜ ਜੀ, ਉਹ ਦੋ ਸਿੰਘ ਆ ਗਏ, ਉਹਨਾਂ ਨੇ ਖਲਾਰਾ ਪਾਤਾ, ਬਾਬੇ ਬਕਾਲੀਏ ਦੇ ਸਿੰਘ, ਉਹਨਾਂ ਨੇ ਸਾਰਾ ਖਲਾਰਾ ਪਾਤਾ। ਕਹਿੰਦਾ ਤੁਸੀਂ ਕੌਣ ਹੁੰਦੇ? ਚਾਬੀ ਤੇ ਕਹਿੰਦਾ ਉਹਨਾਂ ਦੇ ਘਰ ਦੀ ਸਹੁਰਿਆਂ ਦੀ ਮੇਰੇ ਕੋਲ ਆ, ਤੁਸੀਂ ਬੂਹਾ ਨਹੀਂ ਖੋਲ ਸਕਦੇ, ਅੰਦਰ ਬਿਠਾ ਹੀ ਨਹੀਂ ਸਕਦੇ ਵੀ।
ਬੋਲਦਾ ਹੀ ਨਹੀਂ।
ਤੁਸੀਂ ਉੱਥੇ ਬਿਠਾ ਦਿਓ ਬਾਹਰ ਬਿਠਾ ਦਿਓ।
ਆ ਬਾਕੀ ਪੁਲਿਸ ਵੀ ਨਹੀਂ ਆਈ ਹੈਗੀ, ਵੇਖੋ ਇੱਥੇ ਟਾਈਮ ਡੇਡੇ ਟਾਈਮ ਪੁਲਿਸ ਵੀ ਨਹੀਂ ਆਈ। SHO ਕਹਿੰਦਾ ਤੁਹਾਡੇ ਨਾਲ ਦੋ ਮੁਲਾਜ਼ਮ ਘੱਲਦਾ, ਮੁੜ ਕੇ ਉਹਨੇ ਘੱਲੇ ਨਹੀਂ ਹੈਗੇ ਸਾਡੇ ਨਾਲ।
ਆਪੇ 100 ਨੰਬਰ ਤੇ ਫੋਨ ਕਰ ਦਿਓ, ਆਪੇ ਆ ਜਾਏਗੀ।
100 ਨੰਬਰ ਤੇ ਫੋਨ ਜੀ? ਅੱਛਾ, ਮੈਂ ਕਰਾ ਦਿੰਨੀ ਆ ਜੀ, ਹੁਣੇ ਕਰਦੀ ਆ ਜੀ। ਓਕੇ, ਧੰਨਵਾਦ, ਚੇਤਾ ਕਰਾਤਾ। ਉਹ ਪੁਲਿਸ ਦਾ ਤੇ ਯਾਦ ਹੀ ਨਹੀਂ, ਪੁਲਿਸ ਸੱਦੋ, ਨਾਲੇ ਇਹਦੀ ਜਾਣ ਪਛਾਣ ਕਰਦੇ ਵੀ ਕਿਹੜੇ ਸਿੰਘ ਪੁੱਠਾ ਬੋਲੇ। ਉਹ ਵਕੀਲ ਕਹਿੰਦਾ ਜੇ ਤੁਸੀਂ ਰਿਪੋਰਟ ਦਿੱਤੀ, ਪੁਲਿਸ ਦਾ ਤੇ ਯਾਦ ਹੀ ਨਹੀਂ, 100 ਨੰਬਰ ਤੇ ਫੋਨ ਮਾਰੋ, 181 ਤੇ ਪੁਲਿਸ ਆ ਜਾਂਦੀ ਹੋਣੀ।
ਅੱਛਾ, ਚਲੋ ਮਾਰ ਦੋ, ਤੁਸੀਂ ਮਾਰੋ।
ਵੀ ਸਾਡੇ ਥਾਣੇ ਵਾਲੇ।
ਇਹ ਮਾਰੇ, ਇਹ ਮਾਰੇ। ਪੁਲਿਸ ਨੂੰ ਕਰੋ ਫੋਨ 181 ਨੰਬਰ ਤੇ, 181 ਨੰਬਰ।
ਉਹ ਪਤਾ ਹੀ ਨਹੀਂ ਪੁਲਿਸ ਦੇ ਨਾਲ ਇਹਨਾਂ ਦਾ ਪਤਾ ਲੱਗ ਜਾਊਗਾ।
ਡੈਡੀ ਅੱਖਾਂ ਕੱਢਣ ਲੱਗ ਜਾਂਦੀ, ਉਹ ਕਹਿੰਦਾ ਭੈਣੇ ਮੇਰੀ ਵੀਡੀਓ ਬਣਾ।
ਜਾਣਾ ਨਹੀਂ।
ਵੀਡੀਓ ਨਾ ਬਣਾ। ਡੈਡੀ ਅੱਖਾਂ ਕੱਢਣ ਲੱਗ ਗਿਆ। ਮੈਂ ਕਿਹਾ ਮੋਟੇ ਉਰੇ ਆ, ਮੋਟੇ ਨਾਲ ਉਹਦੇ ਚ ਪਾ ਲਾ, ਮੈਂ ਕਿਹਾ ਪੂਰੀ ਫੋਟੋ।
ਕਿਉਂ ਬਣਾ ਲਈ ਆ, ਬਣਾਉਣੀ ਜ਼ਰੂਰੀ ਬਾਬਾ।
ਮੈਂ ਕਿਹਾ ਮੋਟੇ ਵੀਰੇ ਆ ਗਿੱਜੇ ਚ ਪਾ ਕੇ ਵੀ ਬਣਾਈ ਚੱਲ।
ਇੱਧਰ ਆ ਜਾ।
ਬਹੁਤ ਪਤਾ ਕਈਆਂ ਨੂੰ ਗੁੱਸਾ ਵੀ ਲੱਗਾ ਹੋਊਗਾ। ਜਦੋਂ ਸੱਚ ਹੋਵੇ ਨਾ, ਸੱਚ ਜਿਹੜਾ ਹੈ ਨਾ ਆਟੋਮੈਟਿਕ, ਜਿਹੜਾ ਸੱਚਾ ਬੰਦਾ ਉਹ ਭੜਕ ਕੇ ਬੋਲਦਾ ਹੀ ਬੋਲਦਾ। ਜਿਹਨੇ ਆਪਣੇ ਆਪ ਤੇ ਸਾਰਾ ਕੁਝ ਨਜਿੱਠਿਆ ਹੋਵੇ ਨਾ, ਉਹਨੂੰ ਹੀ ਅਹਿਸਾਸ ਹੁੰਦਾ। ਜਿਹੜਾ ਏਸੀਆਂ 'ਚ ਬੈਠਾ ਹੋਵੇ ਨਾ ਤੇ ਕੋਈ ਪਰਵਾਹ ਨਾ ਹੋਵੇ, ਉਹਨਾਂ ਨੂੰ ਕੋਈ ਟੈਨਸ਼ਨ ਨਹੀਂ, ਭਾਵੇਂ ਦੁਖੀ ਹੋਵੇ, ਕੋਈ ਮਰੇ, ਕੋਈ ਜੀਵੇ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ। ਵਾਹਿਗੁਰੂ, ਜਿਨ੍ਹਾਂ ਨੇ ਆਪਣੇ ਉੱਤੇ ਸਾਰਾ ਕੁਝ ਨਜਿੱਠਿਆ ਹੋਵੇ ਨਾ, ਜਿਨ੍ਹਾਂ ਹੱਥਾਂ ਤੇ ਸਰ੍ਹੋਂ ਜਮਾਈ ਹੋਵੇ ਜਿਨ੍ਹਾਂ ਨੇ, ਹਨਾ, ਤੇ ਜਿਨ੍ਹਾਂ ਨੇ ਸਾਰਾ ਕੁਝ ਕੱਟੀਆਂ ਹੋਣ ਆਪਣੇ ਤੇ, ਉਹਨਾਂ ਨੂੰ ਪਤਾ ਹੁੰਦਾ ਵੀ ਕਿਸ ਤਰ੍ਹਾਂ ਕੋਈ ਇੱਕ ਦੁੱਖ ਪੈਂਦਾ ਧੀ ਨੂੰ ਤੇ ਕਿੰਨਾ ਰਹਿਣਾ ਔਖਾ ਵਾ। ਹਾਂ, ਇਹਦੀ ਰੱਖਣੀ ਸੀ।
ਐਵੇਂ ਨਾ ਤੁਸੀਂ ਮੈਨੂੰ ਵੇਖੋ, ਆ ਮੇਰੀ ਸ਼ਕਲ।
ਇਹਦਾ ਹੁਣ ਵੇਖੋ, ਘਰ ਵਾਲਾ ਇਹਦਾ ਬਾਹਰ ਬੈਠਾ, ਉਹ ਬਾਹਰ ਪੈਸੇ ਪਾਉਂਦੇ ਨੇ, ਤਿੰਨਾਂ ਦੀ ਇੱਕੋ ਪਲੇਨ ਆ। ਘਰ ਵਾਲਾ ਬਾਹਰ ਬੈਠਾ, ਸਹੁਰਾ ਕਹਿੰਦਾ ਜੇ ਘਰ ਦੇ ਵਿੱਚ ਇਹਨੂੰ ਛੱਡਣਾ ਹੈ ਤੇ ਮੈਂ ਆਪ ਹੱਤਿਆ ਕਰ ਜਾਊਂਗਾ। ਜਿਹੜੇ ਉਹਦੇ ਪੇਕੇ ਪਰਿਵਾਰ ਆ, ਉਹ ਵੀ ਨਹੀਂ ਰੱਖ ਰਹੇ। ਇੱਕ ਧੀ ਦਾ ਸਾਥ ਕੋਈ ਨਹੀਂ ਦੇ ਰਿਹਾ। ਜਦੋਂ ਧੀਆਂ ਨਾਲ ਬਲਾਤਕਾਰ ਹੋ ਜਾਂਦੇ, ਕੋਈ ਧੀ ਮਰ ਜਾਂਦੀ ਨਾ, ਫਿਰ ਆਪਾਂ ਵੀਡੀਓ ਸੋਸ਼ਲ ਮੀਡੀਆ ਤੇ ਚੜ੍ਹ ਚੜ੍ਹ ਕੇ ਪਾਉਂਦੇ ਆ ਜੀ, ਸਾਡੀ ਸਰਕਾਰਾਂ ਨੇ ਸੁਣਾਈ ਨਹੀਂ ਕੀਤੀ ਜੀ, ਇੱਕ ਕੁੜੀ ਦੇ ਨਾਲ ਪੁਲਿਸ ਨਹੀਂ ਖੜੇ, ਕੋਈ ਨੇ ਸਾਥ ਨਹੀਂ ਦਿੱਤਾ, ਅਸੀਂ ਉਹਦੇ ਨਾਲ ਖੜਦੇ, ਕੋਈ ਨਹੀਂ ਖੜਦਾ ਜੀ। ਹੈਂ, ਇਹ ਕਿੰਨਾ ਦੀ ਧੀ ਆ? ਪੰਜਾਬ ਦੀ ਜੰਮੀ ਆ, ਪੰਜਾਬ ਦੀਆਂ ਧੀਆਂ ਵਾ, ਪੰਜਾਬ ਦੀਆਂ ਧੀਆਂ ਦੇ ਵਸਾ ਲਈਏ। ਕੋਈ ਸ਼ਰਮ ਕਰ ਲੋ ਲਾਹਣਤੀਓ, ਕੋਈ ਅਕਲ ਕਰ ਲੋ। ਲੱਖ ਲੱਖ ਦੀ ਲਾਹਣਤ ਆ ਇਹੋ ਜਿਹਿਆਂ ਦੇ ਜਿਹੜੇ ਹੱਕ ਸੱਚ ਤੇ ਨਹੀਂ ਖੜਦੇ ਬਾਣੇ ਪਾ ਕੇ ਵੀ। ਮੈਂ ਤੇ ਸਿੱਧਾ ਹੀ ਲਾਹਣਤਾਂ ਪਾਉਂਗੀ ਵੀ ਦਿਖਾਵੇ ਵਾਸਤੇ ਜਿਹੜੇ ਬਾਣੇ ਪਾਏ ਨਾ, ਲੱਖ ਲੱਖ ਦੀ ਲਾਹਣਤ ਆ ਵੀ ਸਾਡੀਆਂ ਧੀਆਂ ਪੰਜਾਬ ਦੀਆਂ ਜੰਮੀਆਂ ਬਾਹਰ ਰੋ ਰਹੀਆਂ ਵਾ ਤੇ ਅਸੀਂ ਜਿਹੜਾ ਵਾ ਵੀ ਦਿਖਾਵੇ ਵਾਸਤੇ ਬਾਣੇ ਪਾਏ, ਸਾਡੀਆਂ ਲੱਤਾਂ ਹੀ ਨਹੀਂ ਭਾਰ ਚੱਲਦੀਆਂ। ਲੜਾ ਉਦਾਂ ਹੀ ਮੋਰਚੇ ਲਾਉਣ ਲੱਗ ਪੈਂਦੇ, ਉਦਾਂ ਹੀ ਇੱਧਰ ਬੋਲਣ ਲੱਗ ਪੈਂਦੇ ਆ ਵੀ ਲੱਖ ਦੀ ਲਾਹਣਤ ਆ।
ਜਿਹੜਾ ਧੀਆਂ ਨਾਲ ਨਹੀਂ ਖੜਦੇ। ਇਹ ਕਹਿ ਦਿੰਦੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਸੋਚ ਤੇ ਪਹਿਰਾ ਦਵਾਂਗੇ ਠੋਕ ਕੇ। ਪਹਿਰਾ ਕਿਹੜਾ ਦਿੰਦਾ ਇੱਥੇ ਠੋਕ ਕੇ? ਕੋਈ ਨਹੀਂ ਦਿੰਦਾ। ਆ ਸੰਤਾਂ ਵਰਗਾ ਨਾ ਕੋਈ ਹੋਣਾ, ਨਾ ਕੋਈ ਹੋ ਸਕਦਾ। ਜਰਨੈਲ ਸਿੰਘ ਨਾ ਕਦੀ ਜਾਤ ਤੱਕ ਰਹੀ, ਇੱਕ ਝੰਡੇ ਥੱਲੇ ਬਿਠਾਉਂਦੇ ਸੀ।
ਕੋਈ ਕਮਰ ਕੱਸਾ ਨਹੀਂ ਲਾਇਆ ਕੋਈ।
ਆਂਦੀ ਪੁਲਿਸ।
ਕੋਈ ਗੱਲ ਨਹੀਂ, ਬਾਤ ਨਹੀਂ, ਕਾਹਦੀ ਸਿੰਘ ਕਰਦੇ ਜਿਹੜਾ।
ਆਂਦੀ ਪੁਲਿਸ, ਵਧੀਆ ਕਰਦੇ ਕਰਦੇ।
ਨਹੀਂ ਆਉਂਦੀ, ਨਹੀਂ ਹਲੇ ਲੱਗੇ।
ਲਾਓ ਵੀ, ਇਹਦਾ ਹੀ ਪਤਾ ਲੱਗ ਜੂ। ਜਦ ਵੇਖੀ ਪੁਲਿਸ ਆ ਗਈ ਨੇ, ਭੱਜਣ ਦੀ ਵੀ ਕੋਸ਼ਿਸ਼ ਕਰਨੀ, ਦੇਖ ਲੈ।
ਇਦਾਂ ਨਹੀਂ, ਪੱਕੇ ਪੈਰੀਂ ਆਏ।
ਇਹਦੇ ਇੱਕੋ ਹੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੀ। ਕਹਿ ਦਿੰਦੇ ਵੀ ਉਹਦੀ ਸੋਚ ਤੇ ਪਹਿਰਾ ਦਵਾਂਗੇ ਠੋਕ ਕੇ, ਪਰ ਦਿੰਦਾ ਕੋਈ ਨਹੀਂ ਆ। ਸਾਰੇ ਜੇਬਾਂ ਆਪਣੀਆਂ ਵੱਡੀਆਂ ਕਰਦੇ ਆ ਵੀ ਅਸੀਂ ਬਣ ਗਏ ਉਹਦੇ ਵਰਗੇ। ਫਿਰ ਜੇਬਾਂ ਆਪਣੀਆਂ ਹੀ ਵੱਡੀਆਂ ਕਰਦੇ ਆ।
ਜਿਹਨੂੰ ਆਂਟੀ ਡਿਆ ਵੀ ਧੀ ਭੈਣ, ਮੈਂ ਚੱਜ ਨਾਲ ਗੱਲ ਕਰਾਂ, ਮੈਂ ਸਿੰਘ ਆ।
ਫਿਰ
ਕੀ ਕਰਾਂ, ਇਹ ਬੋਲਣੀ ਆ?
ਆ ਸਿੰਘਾਂ ਦੀ ਬੋਲਣੀ ਵੇਖ ਲੈ।
ਕਰਨਾ ਹੀ ਨਹੀਂ, ਤੂੰ ਲੈਣ ਕੀ ਆਇਆ?
ਜੇ ਗੱਲ ਕਰਨ ਦਾ ਹੀ ਨਹੀਂ ਪਤਾ ਵੀ ਕਿਹੜੇ ਢੰਗ ਨਾਲ ਗੱਲ ਕਰਨੀ।
ਵੀ ਇਹਨੇ ਵੀ ਕਦੇ ਭੈਣ ਭੂਣ ਨਾਲ ਵਿਆਹ ਕਰਾਇਆ ਹੋਣਾ।
ਓਏ ਬੱਸ ਕਰ ਜਾ, ਕਰਦਾ ਸਾਰਾ ਉਹਨਾਂ ਤੈਂ ਬਸਣਾ ਕਿ ਨਾ ਬਸਣਾ, ਮੈਨੂੰ ਇਹ ਦੱਸੋ।
ਮਾਤਾ ਜੀ, ਇਹੋ ਗਲੀਆਂ ਦੇ ਵਿੱਚ ਆਹ ਲੋਕੀ
ਆਹ ਘਰ ਵਾਲੀ ਆ, ਦੇਖੋ, ਆਹ ਘਰ ਵਾਲੀ।
ਕੁਛ ਵੀ ਕਰ।
ਹਾਂ, ਬੋਲੋ।
ਸਾਲ ਮੈਂ ਗਲੀਆਂ ਦੇ ਵਿੱਚ ਇੱਥੇ ਅੱਧੀ ਰਾਤ ਬੈਠੀ ਗਈ, ਮੇਰਾ ਮਾਸਾ ਜਿੰਨਾ ਬੱਚਾ ਸੀਗਾ। ਹਾਂਜੀ। ਸਾਰੀ ਰਾਤ ਬਿਠਾ ਛੱਡਿਆ, ਪਰ ਇਹਨਾਂ ਲੋਕਾਂ 'ਚ ਇੰਨੀ ਜੁਰਤ ਨਹੀਂ ਹੈਗੀ ਕਿ ਪਾਣੀ ਵੀ ਦੇ ਦੇਣ। ਇਹਨਾਂ ਤੋਂ ਡਰਦੇ ਜਿਹੜੀਆਂ ਆਪਣੀਆਂ ਭੈਣਾਂ ਨਾਲ ਰਹੀ ਜਾਂਦੇ, ਆਪਣੀਆਂ ਭੈਣਾਂ ਨਾਲ ਨਿਆਣੇ ਜੰਮੀ ਜਾਂਦੇ।
ਤੁਸੀਂ ਪੁਲਿਸ ਨਹੀਂ ਸੱਦੀ 181 ਦਾ ਉਸ ਟਾਈਮ?
ਬਹੁਤ ਮਾਤਾ ਜੀ, ਬਹੁਤ ਪੁਲਿਸ ਪਲਸ ਬਹੁਤ ਕੁਛ ਆਈ।
ਪੁਲਿਸ ਆਂਦੀ ਨਹੀਂ?
ਵੀ ਵਿਕੀ ਆ। ਦਿਲਬਾਗ ਸਿੰਘ ਬਾਗਾ ਕੈਟ, ਜਿਹੜਾ ਮੈਨੂੰ ਵੀ ਧਮਕੀਆਂ ਦਿੰਦਾ।
ਉਹ ਕੌਣ ਆ?
ਉਹ ਇਹਨਾਂ ਦਾ ਰਿਸ਼ਤੇਦਾਰ ਬਣਿਆ ਹੋਇਆ।
ਉਹ SHO ਆ?
ਕਹਿੰਦਾ ਮੈਂ ਇਹਦਾ ਫੁੱਫੜ ਆ। ਨਾ ਤੇ ਮੈਂ 2 ਸਾਲ ਦੇ ਵਿੱਚ ਮਾਤਾ ਜੀ ਕੋਈ ਮੈਨੂੰ ਵੇਖਿਆ ਫੁੱਫੜ ਬਣਦੇ ਆ, ਨਾ ਕੋਈ ਇਹਦੀ ਮੈਂ ਰਿਸ਼ਤੇਦਾਰੀ ਏਦਾਂ ਦੀ ਉਹਦੇ ਨਾਲ ਵੇਖੀ ਆ। ਉਹ ਬੰਦਾ ਮੈਨੂੰ ਫੋਨ ਤੇ ਵੀ ਧਮਕੀਆਂ ਦਿੰਦਾ। ਉਹ ਬੰਦਾ ਇੱਥੇ ਮੁਲਾਜ਼ਮ ਆ ਜਾਣ, ਮੈਨੂੰ ਅੰਦਰ ਨਹੀਂ ਵੜਨ।
ਉਹ ਮੁਲਾਜ਼ਮ ਕੌਣ ਆ, ਕੀ ਨੌਕਰੀ ਕਰਦਾ?
ਉਹ ਹੈਗਾ ਜੀ, ਹਾਂਜੀ, ਉਹ ਹੈਗਾ ਜੀ, SHO ਹੈਗਾ ਜੀ।
SHO ਹੈਗਾ ਵਾ? ਅੱਛਾ, SHO, CA staff ਚ।
ਹਾਂਜੀ।
ਠੀਕ ਆ। ਉਹ ਤੁਹਾਡੇ ਖਿਲਾਫ ਆ?
ਹਾਂਜੀ,
ਵੀ ਇਹਨੂੰ ਘਰ ਨਹੀਂ ਵਾੜਨਾ, ਵੀ ਭੈਣ ਭਰਾਵਾਂ ਦਾ ਰਿਲੇਸ਼ਨਸ਼ਿਪ ਬਣਿਆ ਰਹਿਣ ਦਿਓ।
ਮਾਤਾ ਜੀ, ਜਿੱਦਣ ਇਹ ਕੁੜੀ ਲੈ ਕੇ ਭੱਜਿਆ ਨਾ, ਉਹ ਬੰਦੇ ਨੇ 2 ਦਿਨ ਉਹ ਕੁੜੀ ਨੂੰ ਕੋਠੀ 'ਚ ਰੱਖਿਆ। ਤੇ ਉਹਦੇ ਪਿਓ ਨੂੰ ਸੱਦ ਕੇ, ਹਾਂ, ਉਹਦੇ ਪਿਓ ਨੂੰ ਸੱਦ ਕੇ ਕੁੜੀ ਨੇ ਗਾੜੀਓਂ ਆਪਣੇ ਪਿਓ ਨੂੰ ਕਿਹਾ ਕਿ "Don't touch me."
SHO ਨੇ ਘਰੇ ਰੱਖਿਆ?
ਅੱਛਾ। ਟੱਚ ਨਹੀਂ ਕਰਨਾ। ਅੱਛਾ। ਪਰ ਇੱਕ ਵਾਰੀ ਮੇਰੇ ਨਾਲ ਗੱਲ ਕਰੇ ਕਿ ਜਿੱਦਣ ਉਹ ਤੂੰ ਹੋਈ ਸੀ, ਟੱਚ ਤੋਂ ਬਿਨਾਂ ਹੋਈ ਸੀ। ਤੂੰ ਟੱਚ ਕਰਕੇ ਆਈ। ਹੁਣ ਆਹ ਕੁੜੀ ਜੰਮੀ ਮੇਰੇ ਘਰ ਦੇ ਨਾਲ ਟੱਚ ਕਰਕੇ ਹੀ ਜੰਮੀ। ਹਾਂ। ਬਿਨਾਂ ਟੱਚ ਤੋਂ ਤੇ ਤੂੰ ਜੰਮੀ ਨਹੀਂ।
ਬਿਲਕੁਲ ਸਹੀ।
ਮਾਤਾ ਜੀ, ਇਹਨਾਂ ਲੋਕਾਂ ਨੇ ਜੀਣਾ ਹਰਾਮ, ਇਹਨਾਂ ਦੀਆਂ ਵਜ੍ਹਾ ਨਾਲ ਪਤਾ ਨਹੀਂ ਲਾਗੇ ਲਾਗੇ ਕਿੰਨੀਆਂ ਕੁ ਵਿਗੜੀਆਂ ਹੋਣੀਆਂ।
ਕਿੰਨਿਆਂ
ਨਹੀਂ, ਵਧਾਵਾ ਦੇਣਾ ਹੀ ਨਹੀਂ ਚਾਹੀਦਾ। ਇੱਕ ਭੈਣ ਭਰਾ ਦਾ ਰਿਸ਼ਤਾ ਜਿਹੜਾ ਪਵਿੱਤਰ ਹੁੰਦਾ।
ਜਿਹੜਾ ਮੈਨੂੰ ਫੋਨ ਕਰਦਾ, 7 ਸਾਲ ਤੱਕ ਤੇ ਇਹਨਾਂ ਨੇ ਮੇਰੇ ਬਾਤ ਨਾ ਪੁੱਛੀ ਹੈ।
ਕਿਹੜੇ ਖੱਟੇ ਪਰਨੇ ਵਾਲੇ?
ਆ ਮਾਸੜ ਜੀ।
ਅੱਛਾ।
ਹੈਂ? ਸੱਤ ਅੱਜ ਇਹਨਾਂ ਨੇ ਜ਼ਿੰਮੇਵਾਰੀਆਂ ਚੱਕ ਲਈਆਂ।
ਚਲੋ ਕੋਈ ਨਹੀਂ, ਨਾਲ ਖੜਨਗੇ ਜੇ ਖੜੇ। ਤੁਸੀਂ ਖੜੇ ਇਹਨਾਂ ਨਾਲ ਹੀ? ਸਾਥ ਦੋਗੇ ਇਹਨਾਂ ਦਾ?
ਇਹ ਗਲਤ ਨਹੀਂ ਬੋਲਣਾ, ਬਿਲਕੁਲ ਨਹੀਂ ਗਲਤ ਬੋਲਣਾ।
ਨਹੀਂ, ਵੀਡੀਓ ਤੇ ਅਸੀਂ ਆਨ ਹੀ ਰੱਖਾਂਗੇ, ਸਾਡਾ ਵੀਡੀਓ ਕੋਈ ਨਹੀਂ ਕਰਾ ਸਕਦਾ ਬੰਦ। ਅਸੀਂ ਵੀਡੀਓ ਵਿੱਚ ਹੀ ਗੱਲ ਕਰਾਂਗੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਜਥੇਦਾਰ ਨਾਲ ਕੀ ਕਰਦੇ ਵਿਚਾਰ? ਥਾਣੇ ਤੇ ਅਸੀਂ ਆਏ ਹੋਏ ਜੀ, ਥਾਣੇ ਹੋਏ ਆਏ ਅਸੀਂ। ਅਸੀਂ ਥਾਣੇ ਹੋਏ ਆਏ ਹੋਏ ਆ।
ਕੋਈ ਗੱਲ ਨਹੀਂ, ਫਿਰ ਕਿਹੜੀ?
ਥਾਣੇ ਉਹਦਾ ਹਾਈ ਕੋਰਟ ਦਾ ਆਰਡਰ ਕਿੱਥੇ? ਨਹੀਂ, ਹਾਈ ਕੋਰਟ ਦਾ ਆਰਡਰ ਉਹਦਾ ਘਰ 'ਚ ਬਹਿਣ ਦਾ।
ਭੈਣ, ਮੇਰੇ ਨਾਲ ਕਾਹਤੇ ਅਪਰੋਡੀਆਂ?
ਨਹੀਂ, ਅਸੀਂ ਤਾਂ ਘਰ ਬਹਾਨੇ। ਤੁਸੀਂ ਬੂਹਾ ਖੜਕਾਓ, ਅੰਦਰ ਬਿਠਾਓ।
ਥੱਲੇ ਥੱਲੇ ਹੋ ਕੇ ਗੱਲ ਕਰ।
ਨਹੀਂ, ਥੱਲੇ ਹੀ ਅਸੀਂ ਕੀ ਆ।
ਗੱਲ।
ਹਾਂ, ਦੱਸੋ।
ਥੱਲੇ ਕਰਦੇ ਗੱਲ।
ਤੁਸੀਂ ਕਿਹੜੇ ਦਲ ਦੇ ਆ? ਨਹੀਂ, ਤੁਸੀਂ ਕਿਹੜੇ ਦਲ ਦੇ ਦੱਸੋ? ਕਿਹੜਾ ਦਲ ਪੰਥ ਦੱਸੋ?
ਬਾਦਸ਼ਾਹ ਦਾ।
ਨਹੀਂ।
ਕਲਗੀਆਂ ਵਾਲੇ ਪਾਤਸ਼ਾਹ ਦਾ।
ਕਿੰਨਾ ਕਲਗੀਆਂ ਵਾਲੇ ਪਾਤਸ਼ਾਹ ਦੇ ਸਾਰੇ ਆ। ਨਹੀਂ, ਉਹ ਤਾਂ ਸਾਰੇ ਹੀ ਕਹਿੰਦੇ ਆ, ਸਾਰੇ ਹੀ ਕਹਿੰਦੇ ਆ।
ਗੱਲ ਕਰਨ ਦੋ ਜਾਂ ਤੁਸੀਂ ਕਰੋ।
ਨਹੀਂ, ਅਸੀਂ ਤਾਂ ਸਵਾਲ ਪੁੱਛਣਾ।
ਨਹੀਂ, ਤੁਸੀਂ ਨਾ, ਨਾ, ਇੱਕ
ਸੱਦ ਕੇ ਪੁੱਛੋ, ਜਿੰਨੇ ਮਰਜ਼ੀ ਪੁੱਛੋ, ਔਨ ਰਿਕਾਰਡ ਪੁੱਛੋ ਮੇਰੇ ਤੋਂ ਜਿੰਨੇ।
ਪੁੱਛ ਲਏ ਅਸੀਂ,
ਪੁੱਛੋ ਜਿਹੜੇ ਜਿਹੜੇ ਪੁੱਛੋ।
ਹਾਂਜੀ ਹਾਂਜੀ, ਆਪਾਂ ਪਿਆਰ ਨਾਲ ਗੱਲ ਕਰਦੇ ਹਾਂ ਮਹਾਰਾਜ ਸਿੰਘ ਆਪਦੇ।
ਪਿਆਰ ਨੇ।
ਹਾਂਜੀ ਹਾਂਜੀ।
ਤੇ ਗੋਡੀਆਂ ਥੱਲੇ ਆ ਕੇ।
ਹਾਂਜੀ, ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ। ਚਲੋ ਚਲੋ ਚਲੋ, ਕਰਦੇ ਆ।
ਚੱਲ ਬੈਠੋ ਇੱਥੇ ਬਾਹਰ।
ਆਪਾਂ ਇਹੀ ਕਿਹਾ ਵੀ ਗੱਲ ਕਰਦੇ ਆ ਬੈਠ ਕੇ।
ਹਾਂਜੀ ਹਾਂਜੀ।
ਹੱਕ ਸੱਚ ਤੇ ਨਹੀਂ ਨਾ ਖੜਦਾ ਕੋਈ, ਹੱਕ ਸੱਚ ਤੇ ਨਹੀਂ ਖੜਦਾ ਕੋਈ।
ਚਲੋ ਬੈਠ ਕੇ।
ਸਭ ਉਹ ਆ।
ਸਾਂਝੀ ਜਗ੍ਹਾ ਤੇ ਕਿਤੇ ਬੈਠੋ।
ਹਾਂ, ਬਹਿ ਜਾਓ।
ਹੱਕ ਸੱਚ ਤੇ ਨਹੀਂ ਖੜਦਾ ਕੋਈ।
ਅੱਛਾ।
ਬੂਹਾ ਖੁਲਾਓ ਅੰਦਰ।
ਬੂਹਾ ਬੀਬੀ, ਚਾਬੀ ਮੇਰੇ ਕੋਲ ਹੀ, ਸਾਂਝੀ ਜਗ੍ਹਾ ਤੇ।
ਦੇਖ ਸਕਦੇ ਲਾਈਵ ਤੁਸੀਂ।
ਮੈਂ ਨਹੀਂ ਚਾਬੀ ਦੇਣੀ।
ਕਿਉਂ?
ਬੈਠ, ਆ ਜਾਓ, ਬੈਠੋ।
ਸਕਦੀ?
ਨਾ ਇਹਦਾ ਘਰ ਨਹੀਂ, ਤੂੰ ਕਿਵੇਂ ਕਹਿਣਾ ਮੈਂ ਨਹੀਂ?
ਨਹੀਂ।
ਤੂੰ ਕਿਵੇਂ ਕਹਿਣਾ ਵੀ ਨਾ ਇਹਦਾ ਘਰ ਨਹੀਂ?
ਹਰਮਨ ਪੰਥ, ਦਲ ਪੰਥ ਦੇ ਸਾਰੇ ਸਿੰਘ ਪਹੁੰਚੋ ਵੀ ਭਾਪੇ ਨਾਲ ਕੋ
ਕਿਹੜਾ ਬਾਬਾ, ਤੂੰ ਮੇਰੀ ਘਰ ਦੀ ਚਾਬੀ
ਸਾਰੇ ਸਿੰਘ ਪਹੁੰਚਣ ਇੱਥੇ।
ਮੇਰੀ ਗੱਲ ਸੁਣ।
2 ਸਾਲ ਰਹਿ ਕੇ ਮੈਂ ਮੁੰਡਾ ਜੰਮਿਆ।
ਆਪਾਂ ਹੱਕ ਸੱਚ ਤੇ ਖੜਾਂਗੇ।
ਆ ਦੇਖੋ, ਸਾਡੇ ਹੀ ਜਿਹੜੇ ਹੋ ਗਏ।
ਆਪਾਂ ਨੇ ਹੱਕ ਸੱਚ ਦੀ ਗੱਲ ਕਰਨੀ।
ਬਾਈ, ਸਾਡਾ ਆਪਣਾ ਪੜਾਅ ਆ, ਸਾਡੇ ਪੜਾਅ ਤੇ ਆ ਜਾਓ।
ਅਸੀਂ ਪੜਾਅ ਚ ਨਹੀਂ ਆਉਣਾ ਮਾਤਾ ਜੀ।
ਮੈਂ ਬਾਬੇ ਹਰਦੇਵ ਸਿੰਘ ਦਾ ਪਚੰਗੀ ਆ। ਬੀਬੀ, ਜੇ ਨਹੀਂ ਜਾਣਾ ਤੇ ਇਹ ਸਾਡਾ ਪੰਥ ਆ।
ਚਾਬੀ ਕਿੱਥੋਂ ਲੈ ਲਈ?
ਬੀਬੀ, ਇੱਕ ਮਿੰਟ, ਇਹ ਪੰਥ ਆ ਇਹਨੇ।
ਇਹ ਜਿਹੜੇ ਪੁੱਛਾਂ ਦਿੰਦੇ ਆ, ਉਹ ਪੰਥ ਤੁਹਾਡਾ? ਆਹ ਜਿਹੜੇ ਪੁੱਛਾਂ ਦਿੰਦੇ ਆ, ਤੁਸੀਂ ਇਹਨਾਂ ਦੇ ਖਿਲਾਫ ਨਾ ਆਵੇ। ਪੁੱਛਾਂ ਦਿੰਦੀ ਇਹਦੀ ਸੱਸ ਇੱਕ ਪੁੱਛਾਂ ਦਿੰਦੀ ਆ।
ਬੀਬੀ, ਐ ਨਾ ਕਰ, ਐ ਨਾ ਕਰ, ਤੂੰ ਹੈ ਨਾ ਕਰ ਮੇਰੇ ਨਾਲ।
ਹਾਂ।
ਤੂੰ ਮੈਨੂੰ ਨਹੀਂ ਜਾਣਦੀ।
ਆਪਾਂ ਹੱਕ ਸਾਨੂੰ ਨਹੀਂ।
ਮੇਰੀ ਗੱਲ ਸੁਣ।
ਨਹੀਂ, ਅਸੀਂ ਵੀ ਰਾਜਾ ਰਾਜ ਸਿੰਘ ਦੇ ਆ, ਰਾਜਾ ਰਾਜ ਸਿੰਘ ਦਾ। ਤੇ ਅੱਜ ਜਿਹੜਾ ਆਪਾਂ ਇੱਕ ਘਰ ਵਸਾਉਣ ਜਾਈ ਜਾਂਦੇ ਆ ਧੀ ਦਾ, ਤੇ ਚੌਂਕੀ ਥਾਣੇ ਗਿਆ ਸੀ, ਪਰ ਪੁਲਿਸ ਜਿਹੜੀ ਨਾਲ ਨਹੀਂ ਚੱਲੀ ਹੈਗੀ, ਕਿਉਂਕਿ ਪੁਲਿਸ ਦੇ ਹੱਥ ਖੜੇ ਹੋ ਗਏ ਆ। ਤੇ ਉਹਦੀ ਵਜ੍ਹਾ ਨਾਲ ਹੁਣ ਅਸੀਂ ਆਪ ਹੀ ਕਿਹਾ ਵੀ ਅਸੀਂ ਜਾਂਦੇ ਆ ਘਰੇ ਛੱਡ ਕੇ ਆਉਂਦੇ। ਹਾਈ ਕੋਰਟ ਦਾ ਆਰਡਰ ਆ। ਸਿੱਧੇ ਹੀ। ਆ ਜਾਓ, ਆ ਜਾਓ। ਤੇ ਇੱਕ ਪੁੱਛਾਂ ਵੀ ਦਿੰਦੀ ਪਈ ਸੱਸ ਇਹਦੀ, ਪੁੱਛਾਂ ਦਿੰਦੀ ਆ ਸੱਸ, ਤੇ ਘਰ ਵਾਲਾ ਜਿਹੜਾ ਵਾ ਇੱਕ ਭੈਣ ਨਾਲ ਰਿਲੇਸ਼ਨ ਬਣਾ ਕੇ ਬਿਨਾਂ ਵਿਆਹ ਤੋਂ ਘਰ ਰਹਿ ਰਿਹਾ ਵਾ।
ਇਹੋ ਜਿਹੇ ਬੰਦਿਆਂ ਦੇ ਪਰਚੇ ਬਣਦੇ, ਪੁਲਿਸ ਚੱਕ ਵੀ ਸਕਦੀ ਆ, ਪਰ ਚੱਕਦੀ ਨਹੀਂ ਆ ਪੁਲਿਸ। ਵਧਾਵਾ ਦੇ ਰਹੀ ਆ ਸਾਡੇ ਪੰਜਾਬ ਨੂੰ ਵੀ ਪੰਜਾਬ ਵਿੱਚ ਬਲਾਤਕਾਰ ਹੁੰਦੇ ਹੋਈ ਜਾਣ, ਭੈਣਾਂ ਨਾਲ ਰਿਲੇਸ਼ਨ ਬਣਾਉਂਦੇ ਬਣਾਈ ਜਾਣ, ਕੋਈ ਪਰਚਾ ਨਹੀਂ ਹੈਗਾ। ਤੇ ਸਾਡੇ ਵਰਗੇ ਸਿੰਘਾਂ ਦੇ ਕੋਈ ਮਾੜੀ ਮੋਟੀ ਸੱਚਾਈ ਤੇ ਖੜਦਾ ਨਾ ਤੇ ਉੱਤੇ ਤੁਰਤ ਹੀ ਪਰਚਾ, ਤੁਰਤ ਹੀ ਮਿੰਟੋ ਮਿੰਟ ਚੱਕ ਕੇ ਜੇਲ੍ਹ ਦੇ ਵਿੱਚ, ਕਿਉਂਕਿ ਹੱਕ ਸੱਚ ਤੇ ਨਹੀਂ ਖੜਦਾ। ਗੱਲ ਆ ਮੈਟਲ ਵਾਕਈ ਪੈਸਿਆਂ ਦੇ ਆਉਂਦਾ ਵਾ। ਜਿਹਦੇ ਕੋਲ ਪੈਸੇ ਹੋਣ ਨਾ, ਉਹਦੇ ਨਾਲ ਸਰਕਾਰਾਂ ਵੀ ਖੜਦੀਆਂ, ਉਹਦੇ ਨਾਲ ਹਰ ਕੋਈ ਖੜਦਾ। ਗੱਲ ਸੱਚਾਈ ਤੇ, ਤੇ ਧੀ ਤੇ, ਤੇ ਇੱਜ਼ਤ ਤੇ ਨਹੀਂ ਖੜਦਾ ਕੋਈ। ਜੇ ਇਹਦੇ ਕੋਲ ਪੈਸੇ ਹੁੰਦੇ, ਪੁਲਿਸ ਅੱਗੇ ਸੁੱਟਦੀ ਜਾਂ ਕਿਸੇ ਅੱਗੇ ਹੋਰ ਨੂੰ ਦਿੰਦੀ, ਤੇ ਸਾਰਿਆਂ ਨੇ ਨਾਲ ਤੁਰਨਾ ਸੀ।
ਝੰਡੇ ਵਾਲਾ ਘਰ। ਝੰਡੇ।
ਅੱਛਾ ਜੀ।
ਇਹ ਝੰਡੇ ਵਾਲਾ ਘਰ ਹੈ?
ਹਾਂਜੀ।
ਆ ਗਏ। ਆਹ ਈ ਝੰਡਿਆਂ ਵਾਲਾ ਘਰ। ਉਹ ਦੇਖ ਸਕਦੇ ਤੁਸੀਂ ਪੁੱਛਾਂ ਵਾਲਾ ਘਰ। ਖੜਕਾਓ ਬਸੰਤ ਸਿੰਘ।
ਖੋਲੋ, ਆਵਾਜ਼ ਮਾਰੋ, ਆਵਾਜ਼ ਪਹਿਲਾਂ। ਆਵਾਜ਼ ਲਾਓ। ਹੈਲੋ।
ਉਹ ਮੇਰੀ ਨਨਾਣ ਜੇ, ਜਿਹਨੇ ਸਾਰਾ ਕੁਝ ਕਰਾਇਆ।
ਨਨਾਣ ਇੱਥੇ ਹੀ ਰਹਿ ਰਹੀ ਆ?
ਇਹਨੇ ਖੁਦ ਵਿਆਹ ਕਰਾਇਆ ਮਾਤਾ ਜੀ।
ਹਾਂ।
ਤਾਂ ਹੀ ਤੇ ਆਪਣੇ ਭਰਾ ਨੂੰ ਇਹੋ ਜਿਹੇ ਕੰਮ ਸਿਖਾਉਂਦੀ।
ਅੱਛਾ।
ਇਹਨੇ ਹੀ ਗੱਲਬਾਤ ਕਰਾਈ ਉਹਦੇ ਨਾਲ ਤੇ ਇਹਨੇ ਕਢਵਾਇਆ।
ਸਕੀ ਭੈਣ ਨਾਲ?
ਸਕੀ ਭੈਣ ਨਾਲ।
ਹੈ ਨਨਾਣ ਨੇ।
ਹੁਣ ਨੀ ਬੂਹਾ ਖੋਲਣਾ।
ਆ ਬੂਹਾ ਖੋਲੋ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੇਖ ਸਕਦੇ ਸੰਗਤ ਜੀ, ਇੱਕ ਛੱਡਣ ਆਏ ਇੱਕ ਆਪਾਂ ਘਰ ਦੇ ਵਿੱਚ, ਹਾਈ ਕੋਰਟ ਦਾ ਆਰਡਰ ਵੀ ਉਹਦੇ ਕੋਲ ਆ, ਹਨਾ ਜੀ? ਅਸੀਂ ਪਹਿਲਾਂ ਕਾਨੂੰਨ ਹੱਥ 'ਚ ਨਹੀਂ ਲਿਆ, ਪੁਲਿਸ ਦੇ ਕੋਲ ਗਏ ਆ ਚੌਂਕੀ ਥਾਣੇ 'ਚ, ਪਰ ਪੁਲਿਸ ਵਾਲਿਆਂ ਨੇ ਕੋਈ ਮੁਲਾਜ਼ਮ ਨਹੀਂ ਘੱਲਿਆ ਹੈਗਾ। ਹਾਈ ਕੋਰਟ ਦਾ ਆਰਡਰ ਵੀ ਦਿੱਤਾ ਹੋਇਆ ਵੀ ਇਹ ਘਰ 'ਚ ਬਹਿ ਸਕਦੀ ਆ। ਆਹ ਬੱਚਾ ਵਾ ਫੁੱਲ ਭਰ, ਹਨਾ, ਸਕੀ ਭੈਣ ਨਾਲ ਸੰਬੰਧ ਰੱਖਿਆ ਹੋਇਆ ਵਾ। ਸਕੀ ਭੈਣ ਜਿਹੜੀ ਉਹ ਅੰਦਰ ਰੱਖੀ, ਉਹਦੇ ਪੇਟੋਂ ਇੱਕ ਬੱਚੀ ਵੀ ਜਮਾਈ ਹੋਈ ਆ। ਆਹ ਦੇਖ ਸਕਦੇ। ਤੇ ਜਿਹੜੀ ਸੱਸ ਆ, ਉਹ ਪੁੱਛਾਂ ਦਿੰਦੀ ਆ, ਉਹ ਵੇਖੋ ਝੰਡੇ ਚੜ੍ਹਾ ਰੱਖੇ ਆ। ਸੱਸ ਪੁੱਛਾਂ ਦਿੰਦੀ ਆ ਤੇ ਘਰ ਵਾਲਾ ਜਿਹੜਾ ਮੁੰਡਾ ਵਾ, ਉਹਨੇ ਭੈਣ ਰੱਖ ਰੱਖੀ ਆ, ਭੈਣ ਦੇ ਪੇਟੋਂ ਇੱਕ ਧੀ ਜਮਾ ਰੱਖੀ ਆ। ਆਹ ਦੇਖ ਸਕੋ ਜੀ।
ਚਲੋ, ਇਹਨਾਂ ਦੀ ਗੱਲਬਾਤ।
ਇਹ ਘਰ ਨਹੀਂ ਹੈਗੇ? ਉਹੀ ਘਰ ਆ ਜਿਹੜਾ ਭੈਣ ਨਾਲ ਵਿਆਹ ਕਰਾਇਆ ਮੁੰਡੇ ਨੇ ਬਿਨਾਂ ਤਲਾਕ ਤੋਂ?
ਨਹੀਂ, ਨਹੀਂ।
ਹਾਂ, ਭੈਣ ਨਹੀਂ ਆ?
ਨਹੀਂ, ਆਂਹਦੇ ਆ ਭੈਣ ਨਾਲ ਵਿਆਹ ਕਰਾਇਆ।
ਹਾਂ, ਭੈਣ ਨਾਲ ਵਿਆਹ ਕਰਾ ਸਕਦਾ ਇਨਸਾਨ? ਰਿਸ਼ਤਾ ਤੁਸੀਂ ਸਗੋਂ ਮਹੱਲੇ ਵਾਲੇ ਤੁਸੀਂ ਆਪ ਕੱਢੋ ਧੱਕੇ ਮਾਰ ਕੇ ਬਾਹਰ ਵੀ ਭੈਣ ਨਾਲ ਵਿਆਹ ਕਰਾਇਆ ਵਾ। ਹੈਂ? ਲੱਖ ਲੱਖ ਦੀ ਲਾਹਨਤ ਆ, ਦੁਰ ਫਿੱਟੇ ਮੂੰਹ ਕਰ।
ਆਇਓ ਵੀ ਦੱਸਿਓ ਮਾੜਾ ਜਿਹਾ ਬਾਹਰ ਆਣ ਕੇ, ਆਪਣਾ ਪੱਖ ਰੱਖੋ ਵੀਡੀਓ ਚ ਆਣ ਕੇ ਬਾਹਰ ਆਓ ਮਾੜਾ ਜਿਹਾ। ਆ ਇੱਕ ਨਨਾਣ ਆ, ਆਪਾਂ ਨਨਾਣ ਵੇਖ ਕੇ ਅੰਦਰ ਵੜ ਗਈ ਆ। ਅਸਲੀ ਘਰ ਉਹਦਾ ਉਹ ਆ, ਆਹ ਨਨਾਣ ਦਾ ਘਰ ਆ। ਇਹ ਪਤਾ ਬੇਟੇ ਪਿੰਡ ਚਲਾ ਇਹ ਹੈ ਤਾਂ ਸ਼ਹਿਰ ਆ, ਪਰ ਸ਼ਹਿਰਾਂ ਦੇ ਨੂੰ ਵੀ ਆਂਢ ਗੁਆਂਢ ਨੂੰ ਚਾਹੀਦਾ, ਜਿੱਥੇ ਭੈਣ ਰੱਖੀ ਫਿਰਦਾ ਉਹਨੂੰ ਬਾਹਰ ਕੱਢੋ ਛਿੱਤਰ ਫੇਰ ਕੇ। ਭੈਣ ਭਰਾਵਾਂ ਦਾ ਰਿਸ਼ਤਾ ਪਵਿੱਤਰ ਆ, ਜਿਹੜਾ ਇੱਕ ਬਦਨਾਮ ਕਰ ਰੱਖਿਆ। ਹੁਣ ਸੱਸ ਜਿਹੜੀ ਬੂਹਾ ਨਹੀਂ ਖੋਲ ਰਹੀ, ਨੂੰਹ ਬਾਹਰ ਖੜੀ ਹੋਈ ਆ, ਜਿਹੜਾ ਘਰ ਵਾਲਾ ਉਹ ਆਪਣੇ ਭੈਣ ਦੇ ਨਾਲ ਅੰਦਰ ਬੈਠਾ ਹੋਇਆ ਵਾ, ਪਰ ਬੂਹਾ ਨਹੀਂ ਖੋਲਦਾ, ਦੇਖ ਸਕਦੇ। ਨਾਲੇ ਬਿਜਲੀ ਮਹਿਕਮੇ ਦੇ ਵਿੱਚ ਨੌਕਰੀ ਕਰਦਾ। ਕੀ ਕਹਿਣਾ ਚਾਹੁੰਦੇ ਤੁਸੀਂ?
ਆ ਵੇਖਣ ਹੀ ਡਿਆ ਸਾਰਾ ਬਾਜ਼ਾਰ। ਉਹ ਘਰ ਵਾਲੀ ਜਿਹੜੀ ਵਿਚਾਰੀ ਉਹ ਬਾਹਰ ਖਲੋਤੀ ਆ, ਬੱਚਾ ਵਿਚਾਰਾ ਨਿੱਕਾ ਜਿਹਾ ਆ ਵਿਚਾਰਾ ਮਾਸੂਮ ਖਲੋਤਾ ਹੈ। ਹੁਣ ਬੂਹਾ ਨਹੀਂ ਖੋਲਣ ਡਿਆ, ਮੁੜ ਕੇ ਕਹਿਣਾ ਸਿੰਘ ਧੱਕਾ ਕਰਦੇ ਆ।
ਬਾਬਾ ਜੀ, ਦਰਵਾਜ਼ਾ ਖੋਲੋ। ਫੇਰ ਕਹਿੰਦੇ ਨਿਹੰਗ ਸਿੰਘ ਮਾੜੇ ਨੇ, ਫੇਰ ਇਹਨਾਂ ਦਾ ਹੱਲ ਅਸੀਂ ਕੀ ਕਰੀਏ?
ਫੇਰ
ਘਰ ਤੱਕ ਅਸੀਂ ਵਸਾਉਣ ਆਇਆ, ਇਹਨਾਂ ਨੂੰ ਆਪ ਨਹੀਂ ਚੱਜ ਦੀਂਹਦਾ, ਹੁਣ ਝੰਡੇ ਲਾਏ ਨੇ ਉੱਤੇ।
ਪੁੱਛਾਂ ਦਿੰਦੀ ਆ, ਪੁੱਛਾਂ ਦਿੰਦੀ ਆ ਸੱਸ।
ਹਾਂਜੀ।
ਨਹੀਂ, ਨਾਲੇ ਦੇਵੀ ਦੇਵਤਿਆਂ ਨੂੰ ਮੰਨਦੀ ਆ, ਨਾਲੇ ਸੱਸ ਦੇਵੀ ਦੇਵਤਿਆਂ ਨੂੰ ਮੰਨਦੀ, ਨਾਲੇ ਭੈਣ ਭਰਾਵਾਂ ਦੇ ਸਬੰਧ ਬਣਾਏ ਆ।
ਇੱਕ ਮਹਾਰਾਜ, ਇੱਕ ਬੇਨਤੀ ਹੋਰ ਆ।
ਘਰੋਂ ਕੱਢ ਰੱਖੀ ਇਹਨਾਂ ਨੇ।
ਇੱਕ ਬਾਬਾ ਜੀ ਬੇਨਤੀ ਹੋਰ ਆ ਵੀ ਕਹਿਣ ਦਾ ਮਤਲਬ ਹੈ ਨਾ ਵੀ ਫੇਰ ਕਹਿੰਦੇ ਵੀ ਨਿਹੰਗ ਸਿੰਘ ਮਾੜੇ ਨੇ। ਅਸੀਂ ਜੇ ਲੜਦੇ ਨਹੀਂ ਹੈਗੇ, ਬੈਠ ਕੇ ਕੁਰਸੀ ਤੇ ਗੱਲਬਾਤ ਕਰਨ ਦੀ ਜੁਰਤ ਵੀ ਰੱਖਦੇ ਆ, ਵੀ ਏਦਾਂ ਵੀ ਨਹੀਂ ਹੈਗਾ ਕੋਈ ਗੱਲ। ਹਾਂ।
ਨਹੀਂ, ਜਵਾਕ ਨੂੰ ਨਹੀਂ ਟਪਾਣਾ। ਵੇਖ ਸਕਦੇ ਹੁਣ ਬੂਹਾ ਨਹੀਂ ਖੋਲ ਰਿਹਾ ਨਾ ਘਰ ਵਾਲਾ। ਵੀ ਬਾਹਰ ਤੇ ਆਓ, ਆਪਣਾ ਪੱਖ ਤੇ ਰੱਖੋ।
ਇੱਥੇ ਐਮਸੀ ਹੈਗਾ ਕੋਈ?
ਆ ਪਿੰਡ ਦੀ ਪੰਚਾਇਤ, ਮੁੰਡੇ ਦਾ ਪਿਓ, ਮਾਂ ਪਿਓ ਸਾਰਾ, ਤਾਇਆ ਵੀ ਆਇਆ ਹੋਇਆ ਵਾ, ਮਹੱਲਾ ਵੀ ਇਕੱਠਾ ਹੋਇਆ ਹੋਇਆ ਵਾ।
ਹੈਗਾ ਕੌਂਸਲਰ?
ਹੈਂ?
ਉੱਪਰਲੀ ਗਲੀ, ਉੱਪਰ ਦੀ ਗਲੀ।
ਦੇਖ ਸਕਦੇ ਤੁਸੀਂ ਮਹੱਲੇ ਵਾਲੇ ਵੀ ਖੜੇ ਆ। ਤੁਸੀਂ ਮਹੱਲੇ ਵਾਲੇ ਦਾ ਨਹੀਂ ਪਤਾ ਇਹ ਭੈਣ ਨਾਲ ਵਿਆਹ ਕਰਾ ਕੇ ਬੈਠਾ ਹੈ, ਬਿਨਾਂ ਵਿਆਹ ਤੋਂ ਭੈਣ ਰੱਖੀ ਹੋਈ ਹੈ। ਹੈਂ? ਇਹ ਪੁੱਛਾਂ ਦਿੰਦੀ ਹੈ ਸੱਸ ਇਹਦੀ, ਨੂੰਹ ਘਰੋਂ ਬਾਹਰ ਆ ਕੱਢ ਰੱਖੀ ਆ। ਤੁਹਾਡੇ ਮਹੱਲੇ ਦਾ ਕੌਂਸਲਰ ਕੌਣ ਆ? ਕੋਈ ਹੈਗਾ ਮੈਂਬਰ ਸਰਪੰਚ ਇੱਥੋਂ ਦਾ? ਹੈਂ? ਉਹ ਮਾਤਾ ਬੋਲ ਪਾ ਕੁਛ, ਮਹੱਲੇ 'ਚ ਗਲਤ ਹੁੰਦਾ ਹੋਵੇ ਆਪਾਂ ਚੁੱਪ ਕਰਕੇ ਬੈਠੇ ਆ। ਭੈਣ ਭਰਾ ਦਾ ਰਿਸ਼ਤਾ ਬਣਾ ਤਾ ਸੱਸ ਨੇ ਇੱਕ ਨੇ, ਮਾਂ ਨੇ, ਆਪਾਂ ਚੁੱਪ ਕਰਕੇ ਬੈਠੇ, ਆਪਾਂ ਬੋਲਦੇ ਨਹੀਂ ਆ। ਦੱਸੋ ਗਲਤ ਕਿ ਸਹੀ ਆ? ਇੱਕ ਭੈਣ ਭਰਾ ਦਾ ਸਭ ਤੋਂ ਪਵਿੱਤਰ ਰਿਸ਼ਤਾ ਵਾ, ਉਹ ਬਣਨਾ ਚਾਹੀਦਾ ਕਿ ਨਹੀਂ ਬਣਨਾ ਚਾਹੀਦਾ? ਇਸ ਗੱਲ ਦੇ ਖਿਲਾਫ ਆ ਕਿ ਜਾਂ ਹਾਂ ਦਾ ਨਾਅਰਾ ਤੁਹਾਡਾ, ਦੱਸੋ ਤੁਸੀਂ। ਕਿਹਦੀ ਜ਼ਮੀਰ ਜਾਗਦੀ? ਜਿਹੜਾ ਭੈਣ ਭਰਾ ਦਾ ਰਿਸ਼ਤਾ ਪਵਿੱਤਰ, ਉਹਨੂੰ ਆਪਾਂ ਜੋੜ ਕੇ ਤੇ ਆਪਣੀ ਜਿਹੜੀ ਸਕੀ ਘਰ ਵਾਲੀ ਉਹ ਆਪਾਂ ਬਾਹਰ ਕੱਢੀ ਆ, ਗਲਤ ਆ ਕਿ ਸਹੀ ਆ? ਇਹ ਆਪਾਂ ਨੂੰ ਸਾਰਿਆਂ ਨੂੰ ਆਵਾਜ਼ ਚੱਕਣੀ ਬਣਦੀ ਕਿ ਨਹੀਂ ਬਣਦੀ ਹੈਗੀ? ਦੱਸੋ ਤੁਸੀਂ। ਕੋਈ ਵੀ ਬਰਦਾਸ਼ਤ ਕਰਦਾ ਇੱਕ ਭੈਣ ਨਾਲ ਰਿਸ਼ਤਾ ਬਣਾ ਕੇ ਤੇ ਆਪਾਂ ਘਰ ਵਾਲੀ ਬਾਹਰ ਕੱਢ ਰੱਖੀ ਆ?
ਆ ਪੁਲਿਸ ਨੂੰ ਕਿਹਾ ਪਰਚਾ ਬਣਦਾ, ਹਾਈ ਕੋਰਟ ਤੋਂ ਆਰਡਰ ਆ, ਪੁਲਿਸ ਵੀ ਦੇਖ ਸਕਦੇ ਤੁਸੀਂ। ਅਜੇ ਕੋਈ ਪੁਲਿਸ ਨਹੀਂ ਪਹੁੰਚੀ। ਚੌਂਕੀ ਥਾਣੇ 'ਚ ਵੀ ਹੋ ਕੇ ਆ ਕੇ ਵੀ ਪਰਚਾ ਕਰੋ ਇਹਨਾਂ ਦੇ, ਚੱਕੋ ਸਾਰੇ ਟੱਬਰ ਨੂੰ ਅੰਦਰ। ਅਸੀਂ ਹਾਰ ਕੇ ਚੌਂਕੀ ਥਾਣੇ ਦੇ ਵਿੱਚੋਂ ਦੱਸ ਕੇ ਆਏ ਆ, ਬਾਕੀ ਹਾਈ ਕੋਰਟ ਤੋਂ ਆਰਡਰ ਤੇ ਵਕੀਲਾਂ ਨਾਲ ਗੱਲ ਕੀਤੀ ਹੋਈ ਆ, ਵਕੀਲ ਵੀ ਸਾਡੇ ਨਾਲ ਇੱਥੇ ਪਹੁੰਚਣ ਵਾਲੇ ਆ। ਘਰ ਵਾਲੇ ਨੂੰ
ਕਹਿਣ ਦਾ ਮਤਲਬ ਸਾਡੀਆਂ ਤੁਸੀਂ ਵੀ ਧੀਆਂ ਭੈਣਾਂ, ਤੁਸੀਂ ਆਪ ਦੇ ਹੀ ਹੋ ਸਾਡੇ। ਜੇ ਗਲਤ ਕੰਮ ਹੁੰਦਾ, ਕਦਮ ਤਾਂ ਚੁੱਕਿਆ ਕਰੋ ਤੁਸੀਂ। ਜੇ ਤੁਹਾਨੂੰ ਕੋਈ ਤੰਗ ਜਾਂ ਕੋਈ ਤੁਹਾਨੂੰ ਕੋਈ ਗੱਲਬਾਤ ਹੁੰਦੀ ਆ, ਸਾਨੂੰ ਦੱਸੋ, ਉਹ ਟਾਈਮ ਪਾ ਕੇ ਕੰਮ ਕਰਾਂਗੇ ਫਿਰ।
ਛੋਟੀਆਂ ਛੋਟੀਆਂ ਨਾਲ ਬਲਾਤਕਾਰ ਤਾਂ ਹੀ ਹੁੰਦਾ ਕਿਉਂਕਿ ਆਪਾਂ ਵਧਾਵਾ ਦਿੰਨੇ ਇਸ ਕੰਮ ਨੂੰ, ਆਪਾਂ ਸਾਥ ਦਿੰਨੇ, ਆਪਾਂ ਖਿਲਾਫ ਨਹੀਂ ਹੁੰਦੇ। ਇਹੋ ਜਿਹੇ ਲੋਕੀ ਜਿਹੜੇ ਮਹੱਲੇ 'ਚ ਰਹਿਣ ਯੋਗ ਨਹੀਂ ਹੈਗੇ ਵੀ, ਇਹੋ ਜਿਹੇ ਮਹੱਲਿਆਂ 'ਚ ਕੱਢੋ ਛਿੱਤਰ ਫੇਰ ਕੇ ਇਹੋ ਜਿਹਿਆਂ ਨੂੰ, ਜਿਹੜੇ ਭੈਣ ਭਰਾਵਾਂ ਦਾ ਨਾਂ ਇੱਕ ਬਦਨਾਮ ਕਰਦੇ। ਉਸੇ ਪਹਿਲਾਂ ਲੱਕੜੀ ਬੰਨ੍ਹਦੀ ਰਹੀ, ਉਸੇ ਨੇ ਮੁੜ ਕੇ ਨੇ ਵਿਆਹ ਕਰਾ ਲਿਆ ਵਾ।
ਨਹੀਂ, 8 ਸਾਲ ਇਹਨੇ ਬੜੀ ਆਪਣੀ ਕੀਤੀ ਆ। ਕੋਈ ਗੱਲ ਨਹੀਂ, ਪਤਾ ਲੱਗੂਗਾ 8।